ਪਿਆਰੇ ਕਿਸਾਨ ਵੀਰੋ ਤੇ ਕਿਸਾਨ ਭੈਣੋ, ਤੁਹਾਡਾ ਮਨਪਸੰਦ ਪ੍ਰੋਗਰਾਮ Merapindmerekhet ਲੈ ਕੇ ਹਾਜ਼ਰ ਹੋ ਗਈ ਹਾਂ। ਮੈਂ ਹਾਂ ਜਸਬੀਰ ਕੌਰ ਜੱਸੀ। ਸਾਡੇ ਕਿਸਾਨ ਵੀਰ ਖੇਤੀ ਕਰਨ ਦੇ ਨਾਲ-ਨਾਲ ਪਸ਼ੂ ਵੀ ਪਾਲਦੇ ਨੇ। ਪਸ਼ੂ ਪਾਲਣ ਦੇ ਕਿੱਤੇ ਤੋਂ ਕਿਸਾਨ ਵੀਰ ਬਹੁਤ ਜ਼ਿਆਦਾ ਲਾਭ ਪ੍ਰਾਪਤ ਕਰਦੇ ਨੇ ਤੇ ਇਸ ਪ੍ਰੋਗਰਾਮ ਦੇ ਵਿੱਚ ਵੀ ਅਸੀਂ ਤੁਹਾਡੇ ਨਾਲ ਖੇਤੀ ਨਾਲ ਸੰਬੰਧਿਤ ਵੱਖ-ਵੱਖ ਤਰ੍ਹਾਂ ਦੀ ਜਾਣਕਾਰੀ ਸਮੇਤ ਪਸ਼ੂ ਧਨ ਨਾਲ ਸੰਬੰਧਿਤ ਸਟੀਕ ਜਾਣਕਾਰੀ ਸਾਂਝੀ ਕਰਦੇ ਹਾਂ। ਉਂਝ ਵੀ ਪਸ਼ੂ ਪਾਲਣ ਦਾ ਕਿਸਾਨੀ ਦੇ ਨਾਲ ਬਹੁਤ ਗੂੜਾ ਸੰਬੰਧ ਹੈ, ਤਾਂ ਫਿਰ ਨਜ਼ਰ ਪਾ ਲੈਂਦੇ ਹਾਂ ਪਸ਼ੂ ਪਾਲਕਾਂ ਦੇ ਲਈ ਸੂਚਨਾਵਾਂ ਤੇ ਸੁਝਾਅ ਤੇ ਪੇਸ਼ ਕਰ ਰਹੇ ਨੇ ਡਾਕਟਰ ਦੀਪ ਕਮਲ ਸਿੰਘ ਜੀ। ਆਓ ਦੇਖਦੇ ਹਾਂ।
ਮੈਂ ਡਾਕਟਰ ਦੀਪ ਕਮਲ ਸਿੰਘ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ ਤੋਂ ਲੈ ਕੇ ਹਾਜ਼ਰ ਹਾਂ ਪਸ਼ੂ ਪਾਲਕਾਂ ਲਈ ਸੂਚਨਾਵਾਂ ਅਤੇ ਸੁਝਾਅ। ਚੱਲ ਰਹੇ ਇਸ ਗਰਮੀ ਅਤੇ ਬਰਸਾਤੀ ਮੌਸਮ ਦੇ ਵਿੱਚ ਮੱਝਾਂ ਅਤੇ ਗਾਵਾਂ ਨੂੰ ਗਲ ਘੋਟੂ ਦੀ ਬਿਮਾਰੀ ਦਾ ਖਦਸ਼ਾ ਵਧੇਰੇ ਹੁੰਦਾ ਹੈ। ਇਸ ਬਿਮਾਰੀ ਨੂੰ ਕਰਨ ਵਾਲਾ ਬੈਕਟੀਰੀਆ ਨਮੀ ਦੇ ਵਿੱਚ ਤੇਜ਼ੀ ਨਾਲ ਫੈਲਦਾ ਹੈ। ਤੁਸੀਂ ਆਪਣੇ ਪਸ਼ੂਆਂ ਵਿੱਚ ਤੇਜ਼ ਬੁਖਾਰ, ਗਲ ਵਿੱਚ ਸੋਜ, ਸਾਹ ਵਿੱਚ ਔਖਿਆਈ ਜਾਂ ਸਾਹ ਦੇ ਵਿੱਚ ਸੀਟੀ ਦੀ ਆਵਾਜ਼ ਸੁਣੋ ਤਾਂ ਇਹ ਗਲ ਘੋਟੂ ਦੇ ਲੱਛਣ ਹੋ ਸਕਦੇ ਨੇ। ਗਲ ਘੋਟੂ ਦੀ ਬਿਮਾਰੀ ਗਾਵਾਂ ਨਾਲੋਂ ਜ਼ਿਆਦਾ ਮੱਝਾਂ ਦੇ ਵਿੱਚ ਵਧੇਰੇ ਖਤਰਨਾਕ ਹੁੰਦੀ ਹੈ। ਸਰਕਾਰ ਵੱਲੋਂ ਗਲ ਘੋਟੂ ਦੀ ਵੈਕਸੀਨ ਮੁਹਿੰਮ ਪੰਜਾਬ ਦੇ ਵਿੱਚ ਚੱਲ ਰਹੀ ਹੈ। ਆਪਣੇ ਹਰ ਪਸ਼ੂ ਨੂੰ ਗਲ ਘੋਟੂ ਦੀ ਵੈਕਸੀਨ ਲਾਉਣਾ ਯਕੀਨੀ ਬਣਾਓ। ਐਂਟੈਰੋਟੌਕਸੀਮੀਆ ਬਿਮਾਰੀ ਨੂੰ ਕਰਨ ਵਾਲਾ ਕਲੋਸਟ੍ਰੀਡੀਅਮ ਨਾਮਕ ਬੈਕਟੀਰੀਆ ਹੈ, ਜੋ ਕਿ ਬੱਕਰੀਆਂ ਅਤੇ ਭੇਡਾਂ ਦੀਆਂ ਅੰਤੜੀਆਂ ਵਿੱਚ ਜ਼ਹਿਰੀਲੇ ਪਦਾਰਥ ਪੈਦਾ ਕਰਦਾ ਹੈ। ਇਸ ਬਿਮਾਰੀ ਨੂੰ ਓਵਰ ਈਟਿੰਗ ਡਿਜ਼ੀਜ਼ ਦਾ ਵੀ ਨਾਮ ਦਿੱਤਾ ਗਿਆ ਹੈ। ਭੇਡਾਂ ਬੱਕਰੀਆਂ ਦੇ ਵਿੱਚ ਪੇਟ ਦਰਦ, ਪੇਟ ਦੀ ਬਦਹਜ਼ਮੀ, ਅਫਰੇਵਾਂ ਜਾਂ ਫਿਰ ਦਸਤ ਜਾਂ ਚੱਕਰ ਆਉਣ ਜਾਣ ਵਾਲੇ ਕੋਈ ਵੀ ਲੱਛਣ ਦੇਖੋ ਤਾਂ ਇਹ ਐਂਟੈਰੋਟੌਕਸੀਮੀਆ ਦੇ ਲੱਛਣ ਹੋ ਸਕਦੇ ਨੇ। ਇਹ ਬਿਮਾਰੀ ਇੱਕ ਤੋਂ ਛੇ ਮਹੀਨੇ ਦੀਆਂ ਛੋਟੀਆਂ ਬੱਕਰੀਆਂ ਅਤੇ ਭੇਡਾਂ ਨੂੰ ਜ਼ਿਆਦਾ ਪ੍ਰਭਾਵਿਤ ਕਰਦੀ ਹੈ। ਆਪਣੀ ਹਰ ਭੇਡ ਅਤੇ ਬੱਕਰੀ ਨੂੰ ਐਂਟੈਰੋਟੌਕਸੀਮੀਆ ਦਾ ਢਾਈ ਐਮ ਐਲ ਟੀਕਾ ਚਮੜੀ ਦੇ ਹੇਠਾਂ ਜ਼ਰੂਰ ਲਗਵਾਉਣਾ ਚਾਹੀਦਾ ਹੈ। ਹੁਣ ਗੱਲ ਕਰਦੇ ਹਾਂ ਸੂਰਾਂ ਦੀ। ਚੱਲ ਰਹੇ ਇਸ ਨਮੀ ਅਤੇ ਤਾਪਮਾਨ ਦੇ ਵਿੱਚ ਮੱਖੀਆਂ, ਮੱਛਰਾਂ ਤੇ ਚਿੱਚੜਾਂ ਦੀ ਭਰਮਾਰ ਹੋ ਜਾਂਦੀ ਹੈ।
ਜਿਸ ਕਰਕੇ ਉਹ ਰਜਵੀਂ ਖੁਰਾਕ ਨਹੀਂ ਲੈ ਪਾਉਂਦੇ ਤੇ ਉਹਨਾਂ ਦਾ ਸਰੀਰਕ ਭਾਰ ਘਟਦਾ ਤੁਰਿਆ ਜਾਂਦਾ ਹੈ। ਸਾਨੂੰ ਆਪਣੇ ਸ਼ੈੱਡਾਂ ਦੇ ਆਲੇ ਦੁਆਲੇ ਸਫਾਈ ਰੱਖਣੀ ਚਾਹੀਦੀ ਹੈ। ਡਾਕਟਰ ਦੀ ਸਲਾਹ ਦੇ ਨਾਲ ਚਿਚੜਾਂ ਦੀ ਦਵਾਈ ਦੀ ਸਹੀ ਮਾਤਰਾ ਦੇ ਵਿੱਚ ਵਰਤੋਂ ਕੀਤੀ ਜਾਣੀ ਚਾਹੀਦੀ ਹੈ। ਇਹਨਾਂ ਦਿਨਾਂ ਦੇ ਵਿੱਚ ਮੁਰਗੀਆਂ ਦੇ ਵਿੱਚ ਹੀਟ ਸਟ੍ਰੈਸ ਦੀ ਸੰਭਾਵਨਾ ਵੱਧ ਜਾਂਦੀ ਹੈ। ਹੀਟ ਸਟ੍ਰੈਸ ਦੇ ਮੁੱਖ ਲੱਛਣ ਨੇ ਮੂੰਹ ਖੋਲ੍ਹ ਕੇ ਹਾਫਣਾ, ਪਾਣੀ ਜ਼ਿਆਦਾ ਪੀਣਾ, ਸੁਸਤ ਰਹਿਣਾ ਅਤੇ ਖੰਭਾਂ ਨੂੰ ਝੁਕਾ ਲੈਣਾ। ਹੀਟ ਸਟ੍ਰੈਸ ਤੋਂ ਬਚਾਅ ਲਈ ਸਾਨੂੰ ਸ਼ੈੱਡਾਂ ਦੇ ਵਿੱਚ ਹਵਾਦਾਰੀ ਰੱਖਣੀ ਚਾਹੀਦੀ ਹੈ। ਚੌਵੀ ਘੰਟੇ ਠੰਡਾ ਤੇ ਸ਼ੁੱਧ ਪਾਣੀ ਉਪਲਬਧ ਰੱਖਣਾ ਚਾਹੀਦਾ ਹੈ। ਦਿਨ ਵਿੱਚ ਇੱਕ ਵਾਰ ਇਸ ਪਾਣੀ ਦੇ ਵਿੱਚ ਇਲੈਕਟ੍ਰੋਲਾਈਟਸ ਜਾਂ ਵਿਟਾਮਿਨ ਸੀ ਨੂੰ ਵੀ ਘੋਲ ਕੇ ਜ਼ਰੂਰ ਪਿਲਾਉਣਾ ਚਾਹੀਦਾ ਹੈ। ਬੱਤਖਾਂ ਦੇ ਵਿੱਚ ਡੱਕ ਵਾਇਰਲ ਐਂਟਰਾਈਟਸ ਦੀ ਬਿਮਾਰੀ ਬਹੁਤ ਹੀ ਗੰਭੀਰ ਤੇ ਖਤਰਨਾਕ ਬਿਮਾਰੀ ਹੈ। ਇਹ ਇੱਕ ਵਿਸ਼ਾਣੂ ਰੋਗ ਹੈ ਜੋ ਕਿ ਬੱਤਖਾਂ ਦੇ ਸਾਰੇ ਝੁੰਡ ਨੂੰ ਖਤਮ ਕਰ ਸਕਦਾ ਹੈ। ਡੱਕ ਵਾਇਰਲ ਐਂਟਰਾਈਟਸ ਬਿਮਾਰੀ ਦੇ ਮੁੱਖ ਲੱਛਣ ਹਨ ਅੱਖਾਂ ਤੇ ਨੱਕ ਚੋਂ ਪਾਣੀ ਆਉਣਾ, ਤੇਜ਼ ਬੁਖਾਰ ਅਤੇ ਭੁੱਖ ਦਾ ਇੱਕਦਮ ਘਟ ਜਾਣਾ ਅਤੇ ਦਸਤ। ਡੱਕ ਵਾਇਰਲ ਐਂਟਰਾਈਟਸ ਜਾਂ ਡੀ ਵੀ ਈ ਦੀ ਵੈਕਸੀਨ ਮਾਰਕੀਟ ਦੇ ਵਿੱਚ ਉਪਲਬਧ ਹੈ। ਪਸ਼ੂਆਂ ਦੇ ਡਾਕਟਰ ਦੇ ਨਾਲ ਸਲਾਹ ਕਰਕੇ ਇਹ ਵੈਕਸੀਨ ਸਮੇਂ ਸਿਰ ਆਪਣੀਆਂ ਬੱਤਖਾਂ ਨੂੰ ਜ਼ਰੂਰ ਲਗਵਾਉਣੀ ਚਾਹੀਦੀ ਹੈ। ਇਹ ਸਨ ਪਸ਼ੂਆਂ ਸੰਬੰਧੀ ਕੁਝ ਸੂਚਨਾਵਾਂ ਅਤੇ ਸੁਝਾਅ। ਧੰਨਵਾਦ।
ਪਿਆਰੇ ਕਿਸਾਨ ਵੀਰੋ ਤੇ ਪਸ਼ੂ ਪਾਲਕ ਵੀਰੋ, ਉਂਝ ਤਾਂ ਹਰ ਮੌਸਮ ਦੀ ਆਪਣੀ ਖਾਸੀਅਤ ਹੁੰਦੀ ਹੈ। ਹੁਣ ਬਰਸਾਤਾਂ ਦਾ ਮੌਸਮ ਹੈ ਤੇ ਬਰਸਾਤਾਂ ਦਾ ਮੌਸਮ ਪਸ਼ੂਆਂ ਦੇ ਲਈ ਕੁਝ ਨਾਜ਼ੁਕ ਮੰਨਿਆ ਜਾਂਦਾ ਹੈ। ਇਸ ਮੌਸਮ ਦੇ ਵਿੱਚ ਪਸ਼ੂਆਂ ਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗ ਜਾਂਦੀਆਂ ਨੇ, ਪਸ਼ੂਆਂ ਦੇ ਜ਼ਖਮ ਹੋ ਜਾਂਦੇ ਨੇ। ਤਾਂ ਸਾਡਾ ਅੱਜ ਦਾ ਵਿਸ਼ਾ ਵੀ ਕੁਝ ਅਜਿਹਾ ਹੀ ਹੈ, ਬਰਸਾਤਾਂ ਦੇ ਮੌਸਮ ਵਿੱਚ ਪਸ਼ੂਆਂ ਦੇ ਜ਼ਖਮਾਂ ਦਾ ਪ੍ਰਬੰਧਨ। ਮਾਹਿਰ ਹੋਣਗੇ ਡਾਕਟਰ ਅਰੁਣ ਕੁਮਾਰ ਆਨੰਦ ਜੀ, ਜਿਹੜੇ ਕਿ ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਡਾਕਟਰ ਹਰਪ੍ਰੀਤ ਸਿੰਘ ਜੀ ਨੇ। ਕੀ ਖਾਸ ਗੱਲਬਾਤ ਹੋਈ ਹੈ, ਆਓ ਦੇਖਦੇ ਹਾਂ।
ਕਿਸਾਨ ਵੀਰੋ, ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ 'ਚ ਤੁਹਾਡਾ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਪਸ਼ੂ ਪਾਲਣ ਸੰਬੰਧੀ ਵਿਭਿੰਨ ਨੁਕਤੇ ਜਿਹੜੇ ਉਹਨਾਂ ਤੇ ਅਸੀਂ ਤੁਹਾਡੇ ਨਾਲ ਗੱਲ ਕਰਦੇ ਰਹਿੰਦੇ ਹਾਂ ਤੇ ਅੱਜ ਵੀ ਅਸੀਂ ਇੱਕ ਵਿਸ਼ੇਸ਼ ਪਹਿਲੂ ਤੇ ਗੱਲ ਕਰਨ ਵਾਸਤੇ ਆਏ ਹਾਂ ਗੁਰੂ ਅੰਗਦ ਦੇਵ ਵੈਟਰਨਰੀ ਤੇ ਐਨੀਮਲ ਸਾਇੰਸ ਯੂਨੀਵਰਸਿਟੀ ਲੁਧਿਆਣਾ ਵਿਖੇ। ਬਰਸਾਤਾਂ ਦੇ ਮੌਸਮ ਦੇ ਵਿੱਚ ਅਸੀਂ ਵੇਖਦੇ ਹਾਂ ਕਿ ਪਸ਼ੂਆਂ ਦੇ ਜ਼ਖਮਾਂ ਦੀ ਸੰਭਾਲ ਜੇ ਨਾ ਕੀਤੀ ਜਾਏ ਤਾਂ ਉਹ ਜ਼ਖਮ ਜਿਹੜੇ ਆ ਉਹ ਖਰਾਬ ਹੋ ਜਾਂਦੇ ਨੇ, ਉਹਨਾਂ ਵਿੱਚ ਕਈ ਤਰੀਕੇ ਦੀਆਂ ਸਮੱਸਿਆਵਾਂ ਜਿਹੜੀਆਂ ਆ ਜਾਂਦੀਆਂ ਨੇ।
ਅੱਜ ਅਸੀਂ ਪਹੁੰਚੇ ਹਾਂ ਗੁਰੂ ਅੰਗਦ ਦੇਵ ਵੈਟਰਨਰੀ ਤੇ ਐਨੀਮਲ ਸਾਇੰਸ ਯੂਨੀਵਰਸਿਟੀ ਲੁਧਿਆਣਾ ਵਿਖੇ। ਡਾਕਟਰ ਅਰੁਣ ਆਨੰਦ ਜੀ ਨੇ, ਜਿਹੜੇ ਕਿ ਇਸ ਯੂਨੀਵਰਸਿਟੀ ਦੇ ਵੈਟਰਨਰੀ ਸਰਜਰੀ ਵਿਭਾਗ ਦੇ ਮੁਖੀ ਦੇ ਤੌਰ ਤੇ ਸੇਵਾ ਨਿਭਾ ਰਹੇ ਨੇ। ਡਾਕਟਰ ਸਾਹਿਬ, ਜਿਹੜਾ ਪਸ਼ੂਆਂ ਦੇ ਵਾਸਤੇ ਬਰਸਾਤ ਦਾ ਮੌਸਮ ਜਿਹੜਾ, ਜਦੋਂ ਤੁਸੀਂ ਕਿਉਂਕਿ ਸਰਜਰੀ ਦੇ ਮਾਹਰ ਜੇ ਤੁਸੀਂ, ਤੇ ਜਿਹੜੇ ਇਹਦੇ ਜ਼ਖਮ ਨੇ ਉਹਨਾਂ ਪ੍ਰਤੀ ਬਰਸਾਤ ਦਾ ਮੌਸਮ ਕਿਹੋ ਜਿਹਾ ਜਿਹੜਾ ਵਾ ਉਹ ਅਸਰ ਪਾਉਂਦਾ ਹੈ?
ਬਰਸਾਤ ਦੇ ਮੌਸਮ ਦੇ ਵਿੱਚ ਜੇ ਤੁਸੀਂ ਦੇਖੋ ਤਾਂ ਕੀੜੇ ਮਕੌੜਿਆਂ ਦੀ ਜਿਹੜੀ ਜਨਸੰਖਿਆ ਉਹ ਸਭ ਤੋਂ ਜ਼ਿਆਦਾ ਹੋ ਜਾਂਦੀ ਹੈ। ਤੋ ਅਕਸਰ ਇਹ ਦੇਖਿਆ ਗਿਆ ਵੀ ਮੱਖੀ, ਮੱਛਰ, ਚਿੱਚੜ ਇਹ ਅਕਸਰ ਜਿਹੜੇ ਆ ਬਹੁਤ ਜ਼ਿਆਦਾ ਆਪਣੇ ਜਾਨਵਰਾਂ ਨੂੰ ਲੱਗ ਜਾਂਦੇ ਹਨ। ਉਹਦੇ ਨਾਲ ਉਹ ਜਿਹੜੀ ਹੈ ਚਮੜੀ ਦੇ ਉਹਨੂੰ ਇਰੀਟੇਟ ਕਰਦੇ ਹਨ। ਉਹਦੇ ਨਾਲ ਅਕਸਰ ਜਿਹੜੇ ਜਾਨਵਰ ਆ ਉਹ ਖਾਰਿਸ਼ ਕਰਨ ਲੱਗ ਪੈਂਦੇ ਹਨ। ਤੋ ਖਾਰਿਸ਼ ਕਰਨ ਨਾਲ ਔਰ ਆਪਣੇ ਵੈਸੇ ਹੀ ਨਮੀ ਜਿਹੜੀ ਹੈ ਬਹੁਤ ਜ਼ਿਆਦਾ ਹੋ ਜਾਂਦੀ ਹੈ ਤੇ ਉਹਦੇ ਨਾਲ ਚਮੜੀ ਵੀ ਥੋੜ੍ਹੀ ਗਿੱਲੀ ਰਹਿੰਦੀ ਹੈ। ਉਹਦੇ ਕਰਕੇ ਬੈਕਟੀਰੀਆ ਹੋਰ ਜਿਹੜੇ ਜਿਹੜੇ ਹੈ ਕੀਟਾਣੂ ਉਹਨਾਂ ਦੀ ਪਾਪੂਲੇਸ਼ਨ ਵੱਧ ਜਾਂਦੀ ਹੈ ਤੇ ਤਾਂ ਕਰਕੇ ਇਸ ਮੌਸਮ ਦੇ ਵਿੱਚ ਜ਼ਖਮ ਜਿਹੜੇ ਹੈ ਬਹੁਤ ਕਾਮਨ ਹਨ ਤੇ ਜ਼ਖਮ ਜਿਹੜੀ ਹੈ ਸੰਭਾਲ ਕਰਨੀ ਉਸ ਤੋਂ ਵੀ ਜ਼ਰੂਰੀ ਹੈ।
ਡਾਕਟਰ ਸਾਹਿਬ, ਮੈਨੂੰ ਲੱਗਦਾ ਜ਼ਖਮਾਂ ਦੀਆਂ ਵੱਖੋ ਵੱਖਰੀਆਂ ਕਿਸਮਾਂ ਹੀ ਹੁੰਦੀਆਂ ਨੇ, ਵੀ ਕਿਤੇ ਤੁਹਾਡੇ ਕੋਈ ਸੱਟ ਲੱਗ ਗਈ ਉਹਦਾ ਜ਼ਖਮ ਹੋ ਗਿਆ, ਕਿਤੇ ਤੁਹਾਨੂੰ ਆਪ ਇਲਾਜ ਕਰਾਉਣਾ ਪਿਆ ਉਹਦਾ ਜ਼ਖਮ ਹੋ ਗਿਆ। ਉਸ ਪੱਖੋਂ ਤੁਸੀਂ ਕਿਹੜੀਆਂ-ਕਿਹੜੀਆਂ ਇਹਨਾਂ ਨੂੰ ਕਿਹੜੀਆਂ ਸ਼੍ਰੇਣੀਆਂ 'ਚ ਵਰਗੀਕ੍ਰਿਤ ਕਰਦੇ ਹੋ?
ਇਹ ਹੁਣ ਡਿਪੈਂਡ ਕਰਦਾ ਵੀ ਤੁਸੀਂ ਤੁਹਾਡੇ ਕੋਲੋਂ ਡਾਕਟਰ ਕੋਲ ਉਹ ਜਾਨਵਰ ਕਿੰਨ ਜ਼ਖਮ ਹੋਣ ਤੋਂ ਕਿੰਨੇ ਘੰਟੇ ਬਾਅਦ ਆਇਆ। ਜੇ ਤੇ ਉਹਨੂੰ ਸੱਟ ਲੱਗੀ ਹੈ ਔਰ ਚੌਵੀ ਘੰਟੇ ਘੰਟੇ ਦੇ ਵਿੱਚ ਵਿੱਚ ਆਪਣੇ ਕੋਲ ਸਾਡੇ ਕੋਲ ਪਹੁੰਚ ਜਾਂਦਾ ਤਾਂ ਉਹਨੂੰ ਅਸੀਂ ਕੰਟੈਮੀਨੇਟਡ ਨਹੀਂ, ਉਹਨੂੰ ਅਸੀਂ ਇਹ ਨਹੀਂ ਕਹਿੰਦੇ ਵੀ ਉਹ ਦੂਸ਼ਿਤ ਹੋਇਆ, ਉਹ ਜ਼ਖਮ ਅਸੀਂ ਨਹੀਂ ਉਹਨੂੰ ਵਰਤਦੇ, ਅਸੀਂ ਉਸ ਹਿਸਾਬ ਨਾਲ ਇਲਾਜ ਕਰਨਾ ਸ਼ੁਰੂ ਕਰ ਦਿੰਦੇ ਹਾਂ, ਉਹਨੂੰ ਸਫਾਈ ਕਰਦੇ ਹਾਂ, ਥੋੜ੍ਹਾ ਐਂਟੀਬਾਇਓਟਿਕ ਦਿੰਦੇ ਹਾਂ। ਪਰ ਜੇ ਜ਼ਖਮ ਚੌਵੀ ਘੰਟੇ ਤੋਂ ਵੱਧ ਜੇ ਤਾਂ ਇਹਦੇ ਵਿੱਚ ਹੋਰ ਜਿਹੜੇ ਕੀਟਾਣੂ ਹਨ ਜਾਂ ਮੱਖੀਆਂ ਬੈਠਣ ਦੀ ਸੰਭਾਵਨਾ, ਮੱਖੀਆਂ ਜਿਹੜੀਆਂ ਆਂਡੇ ਦੇਣ ਦੀ ਸੰਭਾਵਨਾ ਔਰ ਉਸ ਤੋਂ ਬਾਅਦ ਕੀੜੇ ਬਣਨ ਦੀ ਸੰਭਾਵਨਾ ਜ਼ਿਆਦਾ ਹੁੰਦੀ ਹੈ। ਸੋ ਇਸ ਕਰਕੇ ਜਿਹੜਾ ਹੈ ਉਹਦਾ ਜਿਹੜਾ ਹੈ ਇਲਾਜ ਦੂਸਰੇ ਤਰੀਕੇ ਨਾਲ ਹੁੰਦਾ ਹੈ। ਤੇ ਜਿੰਨਾ ਹੀ ਜ਼ਖਮ ਆਪਾਂ ਦੇਰੀ ਨਾਲ ਸਾਡੇ ਕੋਲ ਆਏਗਾ ਓਨਾ ਹੀ ਜ਼ਖਮ ਦੇ ਵਿੱਚ ਪੀਕ ਪੈਣ ਦੇ ਚਾਂਸ, ਕੀੜੇ ਪੈਣ ਦੇ ਚਾਂਸ ਔਰ ਜ਼ਖਮ ਦਾ ਹੋਰ ਇਲਾਜ ਕਰਨਾ ਥੋੜ੍ਹਾ ਲੰਬੇ ਟਾਈਮ ਲਈ ਸਾਨੂੰ ਇਲਾਜ ਕਰਨਾ ਪੈ ਜਾਂਦਾ ਹੈ। ਤੇ ਕੁਝ ਹੋਰ ਜ਼ਖਮ ਹੁੰਦੇ ਹਨ, ਜਿਸ ਤਰ੍ਹਾਂ ਹੁਣ ਆਪਾਂ ਸਰਜੀਕਲ ਜ਼ਖਮ, ਜਿਸ ਤਰ੍ਹਾਂ ਅਸੀਂ ਆਪਰੇਸ਼ਨ ਕਰਦੇ ਹਾਂ, ਉਹ ਬੜੇ ਕਲੀਨ ਜ਼ਖਮ ਹੁੰਦੇ ਹਨ। ਉਹ ਪ੍ਰੋਪਰ ਇਨਵਾਇਰਮੈਂਟ, ਪ੍ਰੋਪਰ ਅਸੀਂ ਉਹਨੂੰ ਐਂਟੀਸੈਪਟਿਕ ਲਾ ਕੇ ਉਹਦੇ ਉੱਪਰ ਚੀਰਾ ਦਿੰਦੇ ਹਾਂ। ਜਾਂ ਕੁਝ ਜ਼ਖਮ ਹੁੰਦੇ ਹਨ ਜਿਹੜੇ ਦੂਜੇ ਜਾਨਵਰਾਂ ਦੇ ਵੱਢਣ ਨਾਲ ਪੈ ਜਾਂਦੇ, ਜਿਸ ਤਰ੍ਹਾਂ ਕੁੱਤਾ ਜੋ ਹੈ ਉਹ ਕਿਸੇ ਮੱਝ ਨੂੰ ਜਾਂ ਘੋੜੇ ਨੂੰ ਵੱਢ ਜਾਏ ਤਾਂ ਉਹ ਜ਼ਖਮ ਜਿਹੜਾ ਹੈ ਹੋਰ ਤਰੀਕੇ ਨਾਲ ਹੋ ਜਾਂਦਾ, ਕਿਉਂਕਿ ਕੁੱਤੇ ਦੇ ਮੂੰਹ ਦੇ ਵਿੱਚ ਕਾਫੀ ਕੀਟਾਣੂ ਹੁੰਦੇ ਹਨ। ਸੋ ਸਾਨੂੰ ਉਹ ਉਹ ਵਾਲਾ ਜ਼ਖਮ ਜਿਹੜਾ ਹੈ ਉਹਦੇ ਉੱਪਰ ਟਾਂਕੇ ਨਹੀਂ ਲਾਈਦੇ ਅਸੀਂ, ਨਹੀਂ ਤੇ ਉਹ ਇਨਫੈਕਸ਼ਨ ਜਿਹੜੀ ਹੈ ਅੰਦਰ ਰਹਿ ਜਾਂਦੀ ਹੈ। ਜੇ ਤੇ ਜ਼ਖਮ ਸਾਡੇ ਕੋਲ ਚੌਵੀ ਘੰਟੇ ਦੇ ਵਿੱਚ ਵਿੱਚ ਆ ਜਾਏ ਤਾਂ ਉਹਨੂੰ ਸਾਫ਼ ਕਰਕੇ ਵੱਡਾ ਜ਼ਖਮ ਹੋਏ ਤਾਂ ਅਸੀਂ ਟਾਂਕੇ ਵੀ ਲਾ ਦਿੰਦੇ ਹਨ, ਪਰ ਚੌਵੀ ਘੰਟੇ ਤੋਂ ਬਾਅਦ ਵਾਲੇ ਜ਼ਖਮਾਂ ਦੇ ਵਿੱਚ ਅਸੀਂ ਟਾਂਕੇ ਜਿਹੜੇ ਹੈ ਉਹ ਅਵੋਇਡ ਕਰਦੇ ਹਾਂ। ਕੋਸ਼ਿਸ਼ ਕਰਦੇ ਹਾਂ ਵੀ ਉਹਨੂੰ ਅਸੀਂ ਡਰੇਨ ਕਰੀ ਕਰੀਏ ਔਰ ਉਹਦੇ ਵਿੱਚ ਪਸ ਜਿਹੜੀ ਆ ਉਹ ਨਿਕਾਲੀਏ, ਉਹਨੂੰ ਆਪਾਂ ਲਾਲ ਦਵਾਈ ਦੇ ਨਾਲ ਧੋ ਕੇ ਤਾਂ ਪ੍ਰੋਪਰ ਉਹਨੂੰ ਐਂਟੀਬਾਇਓਟਿਕਸ ਦਾ ਕੋਰਸ ਦਈਏ।
ਡਾਕਟਰ ਸਾਹਿਬ, ਜਿਵੇਂ ਕੋਈ ਜ਼ਖਮ ਹੋ ਗਿਆ ਕਿਸੇ ਪਸ਼ੂ ਨੂੰ, ਕਿਸੇ ਕੁੱਤੇ ਨੂੰ ਜਾਂ ਕੋਈ ਹੋਰ ਕਿਸੇ ਜਾਨਵਰ ਨੂੰ, ਵੱਡੇ ਹਸਪਤਾਲ ਤੱਕ ਪਹੁੰਚਣ ਤੋਂ ਪਹਿਲਾਂ ਜਾਂ ਕਿਸੇ ਪੋਲੀਕਲੀਨਿਕ ਤੱਕ ਪਹੁੰਚਣ ਤੋਂ ਪਹਿਲਾਂ ਜੇ ਸਥਾਨਕ ਡਾਕਟਰ ਦੇ ਕੋਲ ਉਹਨੇ ਕੁਝ ਕਰਾਉਣਾ ਹੋਏ ਤੇ ਕੀ ਉਹ ਜਿਹੜਾ ਉਹ ਮੁੱਢਲੇ ਤੌਰ ਦੇ ਉੱਤੇ ਕੀ ਉਹਨੂੰ ਜਿਹੜਾ ਬਚਾਅ ਕਰਨਾ ਚਾਹੀਦਾ, ਕੋਈ ਟੀਕਾ ਲਵਾ ਲੈਣਾ ਚਾਹੀਦਾ, ਕੋਈ ਧਵਾ ਲੈਣਾ ਚਾਹੀਦਾ, ਉਹਦੇ ਵਾਸਤੇ ਵੀ ਦੱਸੋ ਜੀ ਕੁਝ।
ਹਾਂ, ਅਲੱਗ-ਅਲੱਗ ਜਾਨਵਰ ਜਿਹੜੇ ਹੈ ਉਹ ਜ਼ਖਮਾਂ ਦੇ ਵਿੱਚ ਟਰੀਟਮੈਂਟ ਵੀ ਥੋੜ੍ਹਾ ਅਲੱਗ-ਅਲੱਗ ਹੁੰਦਾ ਹੈ। ਜਿਸ ਤਰ੍ਹਾਂ ਆਪਾਂ ਜੇ ਆਪਾਂ ਘੋੜੇ ਦੇ ਵਿੱਚ ਇਲਾਜ ਸ਼ੁਰੂ ਕਰ ਲਈਏ, ਘੋੜੇ ਜਿਹੜਾ ਇੱਕ ਬੜਾ ਅਗਰੈਸਿਵ ਜਾਨਵਰ ਹੈ, ਅਕਸਰ ਉਹ ਉਹਨਾਂ ਨੂੰ ਜ਼ਖਮ, ਉਹਨਾਂ ਨੂੰ ਚੋਟਾਂ ਖਾਂਦੇ ਰਹਿੰਦੇ ਹਨ, ਉਹ ਭੱਜਦੇ ਵੀ ਹਨ, ਅਕਸਰ ਲੱਤਾਂ ਦੇ ਉੱਪਰ ਜ਼ਖਮ ਹੋ ਜਾਂਦਾ ਹੈ। ਸੋ ਇਹਨਾਂ ਦਾ ਆਪਾਂ ਜੇ ਸ਼ੁਰੂ ਕਰੀਏ ਤਾਂ ਆਪਾਂ ਸਭ ਤੋਂ ਪਹਿਲਾਂ ਘੋੜਾ ਇੱਕ ਘੋੜੇ ਦੀ ਜਿਹੜੀ ਚਮੜੀ ਹੁੰਦੀ ਹੈ ਉਹ ਅਕਸਰ ਇਨਸਾਨ ਦੀ ਚਮੜੀ ਵਰਗੇ ਉਹ ਨਰਮ ਹੁੰਦੀ ਹੈ। ਸੋ ਇਸ ਕਰਕੇ ਜਿਹੜਾ ਹੈ ਘੋੜੇ ਨੂੰ ਜੇ ਅਗਰ ਜ਼ਖਮ ਹੋ ਜਾਏ ਤਾਂ ਉਹ ਬੜਾ ਡੀਪ ਅੰਦਰ ਤੱਕ ਮਸਲ ਮਾਸਪੇਸ਼ੀਆਂ ਤੱਕ ਪਹੁੰਚ ਜਾਂਦਾ ਹੈ। ਸੋ ਜਿਹੜੇ ਜ਼ਖਮ ਮਾਸਪੇਸ਼ੀਆਂ ਤੱਕ ਪਹੁੰਚ ਜਾਣ ਔਰ ਕਾਫੀ ਵੱਡੇ ਜ਼ਖਮ ਹੋਣ ਤਾਂ ਉਹਨੂੰ ਅਸੀਂ ਹਾਈਡਰੋਥੈਰੇਪੀ ਕਰਦੇ ਹਾਂ। ਸੋ ਕਿਸਾਨ ਵੀਰਾਂ ਨੂੰ ਮੈਂ ਇੱਕ ਚੀਜ਼ ਕਹਿਣਾ ਚਾਹਾਂਗਾ ਵੀ ਜੇ ਅਗਰ ਤੁਸੀਂ ਪਹਿਲੋਂ ਕਹਾਵਤਾਂ ਹੁੰਦੀਆਂ ਸੀ ਵੀ ਜ਼ਖਮ ਹੋ ਜਾਏ ਤਾਂ ਉਹਨੂੰ ਪਾਣੀ ਨਹੀਂ ਲੱਗਣ ਦੇਣਾ, ਪਰ ਹੁਣ ਜਿਹੜੀ ਸਾਇੰਟੀਫਿਕ ਰਿਸਰਚ ਆਈ ਹੈ ਜਾਂ ਅਸੀਂ ਯੂਨੀਵਰਸਿਟੀ ਦੇ ਵਿੱਚ ਇਲਾਜ ਕਰਦੇ ਹਾਂ, ਅਸੀਂ ਘੋੜੇ ਦੇ ਜ਼ਖਮ ਦੇ ਉੱਪਰ ਪੰਜ ਤੋਂ ਦਸ ਮਿੰਟ ਪਾਈਪ ਨਾਲ ਫਰੈਸ਼ ਵਾਟਰ ਉਹ ਅਸੀਂ ਪਾਉਂਦੇ ਹਾਂ ਤਾਂ ਕਿ ਉਹਦੇ ਵਿੱਚ ਪ੍ਰੋਪਰ ਡਰੇਨੇਜ ਹੋਵੇ।
ਜੀ ਜੀ।
ਇਹ ਦੇਖਿਆ ਕਿ ਹਾਈਡਰੋਥੈਰੇਪੀ ਨਾਲ ਘੋੜੇ ਦਾ ਜ਼ਖਮ ਜਿਹੜਾ ਹੈ ਉਹ ਜ਼ਿਆਦਾ ਵਧੀਆ ਭਰਦਾ ਹੈ ਬਤੌਰ ਕਿ ਦੂਸਰੇ ਤਰੀਕੇ ਨਾਲ, ਜਿਹਦਾ ਆਪਾਂ ਸਿੰਪਲ ਉਹਨੂੰ ਕਾਟਨ ਦੇ ਨਾਲ ਸਾਫ਼ ਕਰੀਏ ਜਾਂ ਉਹਨੂੰ ਸਿੰਪਲ ਗੋਜ ਪੀਸ ਦੇ ਨਾਲ ਡਰੇਨੇਜ ਕਰੀਏ। ਸੋ ਇਸ ਕਰਕੇ ਹਾਈਡਰੋਥੈਰੇਪੀ ਇੱਕ ਜਿਹੜੀ ਹੈ ਉਹ ਕਿਸਾਨ ਵੀਰਾਂ ਨੂੰ ਮੈਂ ਕਹਿਣਾ ਚਾਹਾਂਗਾ ਵੀ ਘੋੜੇ ਦਾ ਜ਼ਖਮ ਹੈ ਤਾਂ ਹਾਈਡਰੋਥੈਰੇਪੀ ਤੋਂ ਸਟਾਰਟ ਕਰੋ, ਉਹ ਆਪਣੇ ਲੈਵਲ ਤੇ ਫਰੈਸ਼ ਕਲੀਨ ਵਾਟਰ ਦੇ ਨਾਲ ਉਹਨੂੰ ਉਹਨੂੰ ਸਾਫ਼ ਕਰੋ। ਉਸ ਤੋਂ ਬਾਅਦ ਅਸੀਂ ਇੱਕ ਪ੍ਰੋਪਰ ਟਾਈਪ ਦਾ ਐਂਟੀਸੈਪਟਿਕ ਘੋੜਿਆਂ ਤੇ ਲਾਉਂਦੇ ਹਾਂ, ਉਹਨੂੰ ਬੋਲਦੇ ਜਿਪ, ਜਿਹਦੇ ਵਿੱਚ ਜ਼ਿੰਕ ਆਕਸਾਈਡ, ਆਇਓਡੋਫਾਰਮ ਤੇ ਪੈਰਾਫਿਨ, ਲਿਕੁਇਡ ਪੈਰਾਫਿਨ ਇੱਕ ਬੜਾ ਵਧੀਆ ਦਵਾਈ ਹੈ ਜਿਹੜੀ ਆਪਾਂ ਆਪ ਬਣਾ ਲੈਂਦੇ ਹਾਂ। ਬਾਜ਼ਾਰੋਂ ਤਿੰਨੋਂ ਚੀਜ਼ਾਂ ਮਿਲਦੀਆਂ ਹਨ, ਜ਼ਿੰਕ ਆਕਸਾਈਡ ਵੀ ਮਿਲਦਾ, ਆਇਓਡੋਫਾਰਮ ਵੀ ਮਿਲਦਾ, ਪੈਰਾ ਲਿਕੁਇਡ ਪੈਰਾਫਿਨ ਨਹੀਂ, ਉਹ ਸਭ ਨੂੰ ਮਿਕਸ ਕਰਕੇ ਇੱਕ ਪੀਲੇ ਰੰਗ ਦੀ ਦਵਾਈ ਬਣਦੀ ਹੈ, ਲਿਕੁਇਡ ਦਵਾਈ ਬਣਦੀ ਹੈ ਔਰ ਉਹਦੇ ਜ਼ਖਮਾਂ ਦੇ ਉੱਪਰ ਬਹੁਤ ਜਲਦੀ ਜ਼ਖਮ ਜਿਹੜਾ ਹੈ ਉਹਦੇ ਨਾਲ ਭਰਦਾ ਹੈ। ਸਾਡਾ ਇੱਕ ਸਾਇੰਟੀਫਿਕ ਦੇ ਵਿੱਚ ਹੈ ਵੀ ਜੇ ਅਗਰ ਜ਼ਖਮ ਹੈ ਤਾਂ ਉਹਨੂੰ ਪ੍ਰੋਪਰ ਡਰੇਨੇਜ ਕਰਾਈ ਜਾਵੇ। ਜੇ ਅੰਦਰ ਪੀਕ ਜਮ੍ਹਾਂ ਹੋ ਜਾਂਦੀ ਹੈ ਜਾਂ ਹੋਰ ਮਵਾਦ ਅੰਦਰ ਜਮ੍ਹਾਂ ਹੋ ਜਾਂਦਾ ਹੈ ਤਾਂ ਉਹ ਜ਼ਖਮ ਜਲਦੀ ਨਹੀਂ ਭਰੇਗਾ। ਹਮੇਸ਼ਾ ਜ਼ਖਮ ਨੂੰ ਡਰੇਨ ਕਰਾਉਣਾ ਚਾਹੀਦਾ ਹੈ। ਜੇ ਅਗਰ ਜ਼ਖਮ ਅੰਦਰ ਪੀਕ ਭਰ ਗਈ ਹੈ ਔਰ ਅੰਦਰੋਂ ਫੁੱਲ ਗਿਆ ਤਾਂ ਉਹਨੂੰ ਚੀਰਾ ਦਵਾ ਕੇ ਉਹਦੇ ਵਿੱਚੋਂ ਜ਼ਖਮ ਦੇ ਵਿੱਚੋਂ ਸਾਰਾ ਪਸ ਜਾਂ ਅੰਦਰ ਜੋ ਵੀ ਮਟੀਰੀਅਲ ਹੈ ਉਹਨੂੰ ਕੱਢਣਾ ਚਾਹੀਦਾ ਹੈ। ਅੱਛਾ, ਇੱਕ ਮੈਂ ਘੋੜੇ ਬਾਰੇ ਇੱਕ ਹੋਰ ਚਾਹਾਂਗਾ, ਜਦੋਂ ਵੀ ਜ਼ਖਮ ਹੋਇਆ ਤਾਂ ਉਹਨੂੰ ਚਾਨਣੀ ਦਾ ਟੀਕਾ ਜ਼ਰੂਰ ਲਗਵਾਉਣਾ ਚਾਹੀਦਾ। ਜਿਹੜੇ ਆਹ ਇਹ ਦੇਖਿਆ ਗਿਆ ਵੀ ਜਿਹੜੇ ਜਾਨਵਰ ਬਾਕੀ ਜਾਨਵਰਾਂ ਦੇ ਦੇ ਮੁਕਾਬਲੇ ਘੋੜੇ ਨੂੰ ਚਾਨਣੀ ਦਾ ਬਿਮਾਰੀ ਬਹੁਤ ਜਲਦੀ ਲੱਗਦੀ ਹੈ ਔਰ ਜਦੋਂ ਇਹ ਲੱਗ ਜਾਂਦੀ ਹੈ ਤਾਂ ਇਹਦਾ ਇਲਾਜ ਹੋਣਾ ਵੀ ਸੌਖਾ ਨਹੀਂ ਹੁੰਦਾ ਔਰ ਅਕਸਰ ਜਾਨਵਰ ਦੀ ਮੌਤ ਵੀ ਹੋ ਜਾਂਦੀ ਹੈ। ਸੋ ਜਦੋਂ ਵੀ ਘੋੜੇ ਨੂੰ ਆਪਾਂ ਜ਼ਖਮ ਹੋ ਗਿਆ ਤਾਂ ਉਹਨੂੰ ਉਸੇ ਟਾਈਮ ਉਸੇ ਟਾਈਮ ਚਾਨਣੀ ਦਾ ਟੀਕਾ ਲਵਾਓ, ਨਹੀਂ ਤੇ ਜੇ ਨਹੀਂ ਵੀ ਹੋਇਆ ਤਾਂ ਹਰ ਛੇ ਮਹੀਨੇ ਬਾਅਦ ਚਾਨਣੀ ਦਾ ਟੀਕਾ ਜ਼ਰੂਰ ਲਗਵਾਉਣਾ ਚਾਹੀਦਾ, ਕਿਉਂਕਿ ਘੋੜੇ ਦੇ ਵਿੱਚ ਫਿਰ ਉਹ ਐਂਟੀਬਾਇਓਟਿਕਸ ਦੀ ਮਾਤਰਾ ਜਿਹੜੀ ਹੈ ਉਹ ਜਿਹੜੀ ਲੜਾਈ ਆਪਣਾ ਦਵਾਈ ਜਿਹੜੀ ਬਿਮਾਰੀਆਂ ਦੇ ਅਗੇਂਸਟ, ਟੈਟਨਸ ਦੇ ਅਗੇਂਸਟ ਜਾਂ ਚਾਨਣੀ ਦੇ ਅਗੇਂਸਟ ਲੜਨ ਦੀ ਬਿਮਾਰੀ ਦੇ ਜਿਹੜੇ ਕਣ ਹੁੰਦੇ ਹਨ ਉਹ ਬਣਦੇ ਰਹਿੰਦੇ ਹਨ, ਤਾਂ ਆਪਾਂ ਘੋੜੇ ਦਾ ਬਚਾਅ ਕਰ ਸਕਦੇ ਹਾਂ।
ਕਈ ਵਾਰ ਇਹ ਹੁੰਦਾ ਕਿ ਵੱਡਾ ਭਾਰਾ ਪਸ਼ੂ ਆ, ਤੇ ਹੱਡੀ ਟੁੱਟ ਗਈ ਤੇ ਹੱਡੀ ਜਿਹੜੀ ਆ ਉਹ ਚਮੜੀ ਪਾੜ ਕੇ ਬਾਹਰ ਆ ਜਾਂਦੀ ਹੈ। ਇੱਕ ਜ਼ਖਮ ਇਹੋ ਜਿਹੇ ਵੀ ਜਿਹੜੇ ਆ। ਇੱਕ ਵਾਰੀ ਮੈਂ ਅਖਬਾਰ ਦੇ ਵਿੱਚ ਪੜ੍ਹਿਆ ਸੀ ਕਿ ਕੋਈ ਜਿਹੜੇ ਜ਼ਿਮੀਂਦਾਰ ਨੇ ਉਹ ਉਹਨੇ ਖੇਤ 'ਚ ਰੱਖ ਕੇ ਕੋਈ ਪਟਾਕਾ ਜਾਂ ਕੋਈ ਬੰਬ ਜਿਹੜਾ ਸੀਗਾ ਉਹ ਰੱਖਿਆ ਹੋਇਆ ਸੀਗਾ ਤੇ ਪਸ਼ੂ ਨੇ ਕਿਤੇ ਉਹ ਚੱਬਿਆ ਤੇ ਉਹਦੇ ਨਾਲ ਉਹਦੇ ਚਿਹਰੇ ਤੇ ਜਿਹੜਾ ਵਾ ਉਹ ਬਹੁਤ ਨੁਕਸਾਨ ਨੁਕਸਾਨਿਆ ਗਿਆ।
ਹੂੰ
ਜਾਂ ਕਈ ਵਾਰੀ ਅਸੀਂ ਵੇਖਦੇ ਹਾਂ ਵੀ ਕੁੱਤੇ ਜਿਹੜੇ ਆ ਉਹ ਵੀ ਜਦੋਂ ਪਸ਼ੂ ਨੂੰ ਪੈਂਦੇ ਆ ਤੇ ਉਹ ਵੀ ਮੂੰਹ ਦੇ ਉੱਤੇ ਨੋਚ ਲੈਂਦੇ। ਇਹੋ ਜਿਹੇ ਜਿਹੜੇ ਵੱਖੋ ਵੱਖਰੇ ਕਿਸਮ ਦੇ ਜ਼ਖਮ ਆ, ਉਹਨਾਂ ਦੇ ਵਾਸਤੇ ਸਾਨੂੰ ਕੋਈ ਵੱਖਰੇ ਇਹਤਿਆਤ ਰੱਖਣ ਦੀ ਲੋੜ ਪੈਂਦੀ?
ਜੇ ਅਗਰ ਤੇ ਕੁੱਤਾ ਕੋਈ ਵੱਢ ਜਾਏ ਤਾਂ ਉਹ ਜ਼ਖਮ ਨੂੰ ਕਦੀ ਟਾਂਕੇ ਨਹੀਂ ਲਵਾਉਣੇ ਚਾਹੀਦੇ, ਕਿਉਂਕਿ ਕਿਉਂਕਿ ਉਹਦੇ 'ਚ ਕੀਟਾਣੂ ਇਸ ਤਰ੍ਹਾਂ ਹੁੰਦੇ ਹਨ, ਜੇ ਉੱਪਰ ਟਾਂਕੇ ਲਾ ਦਈਏ ਜਿਹੜੇ ਕੀਟਾਣੂ ਹੈ ਅੰਦਰ ਵਧਣੇ ਸ਼ੁਰੂ ਹੋ ਜਾਂਦੇ ਹਨ ਤੇ ਉਹ ਜ਼ਖਮ ਜਿਹੜਾ ਹੈ ਉਹ ਖਰਾਬ ਹੋ ਜਾਂਦਾ, ਉਹ ਜਲਦੀ ਭਰਦਾ ਵੀ ਨਹੀਂ।
ਜੀ
ਸੋ ਇਸ ਕਰਕੇ ਜਿਹੜਾ ਜ਼ਖਮ ਹੈ ਉਹਨੂੰ ਅਸੀਂ ਓਪਨ ਵੂੰਡ ਹੀਲਿੰਗ ਜਿਹਨੂੰ ਬੋਲਦੇ ਹਾਂ, ਉਹਨੂੰ ਖੁੱਲ੍ਹਾ ਖੁੱਲ੍ਹਾ ਜ਼ਖਮ ਭਰਨ ਭਰਾਉਣ ਦੀ ਕੋਸ਼ਿਸ਼ ਕਰਦੇ ਹਾਂ। ਪਰ ਜਿਹੜਾ ਜ਼ਖਮ ਹੈ ਉਹਦੇ ਵਿੱਚ ਜੇ ਇਨਫੈਕਸ਼ਨ ਰਹੇ ਤਾਂ ਜ਼ਖਮ ਨਹੀਂ ਭਰੇਗਾ। ਸੋ ਸਾਡਾ ਇੱਕ ਕਿਸਾਨ ਵੀਰਾਂ ਨੂੰ ਇਹ ਹੈ ਵੀ ਜ਼ਖਮ ਦੇ ਵਿੱਚ ਇਨਫੈਕਸ਼ਨ ਨਹੀਂ ਆਉਣ ਦੇਣੀ ਔਰ ਮੱਖੀਆਂ ਨਹੀਂ ਬੈਠਣ ਦੇਣੀਆਂ। ਜੇ ਇਨਫੈਕਸ਼ਨ ਆ ਰਹੀ ਹੈ ਤਾਂ ਉਹਨੂੰ ਪ੍ਰੋਪਰ ਉਹਦੀ ਡਰੇਨੇਜ ਦਿਓ ਔਰ ਉਹਨੂੰ ਐਂਟੀਬਾਇਓਟਿਕ ਦਾ ਕੋਰਸ ਕਰੋ। ਸਾਡੇ ਇੱਥੇ ਅਕਸਰ ਹਸਪਤਾਲ ਦੇ ਵਿੱਚ ਜਦੋਂ ਵੀ ਅਸੀਂ ਆਉਂਦੇ ਹਾਂ ਤਾਂ ਬੀਟਾਡੀਨ ਤੇ ਨਾਰਮਲ ਸਲਾਈਨ ਦਾ ਅਸੀਂ ਮਿਕਸਚਰ ਲੈ ਕੇ ਉਹਨੂੰ ਪ੍ਰੋਪਰ ਉਹਦੀ ਸਾਫ਼ ਕਰਦੇ ਹਾਂ। ਸੋ ਇਸ ਕਰਕੇ ਜਿਹੜਾ ਇਹ ਜਿਹੜਾ ਜਿਹੜਾ ਤੇ ਆਪਣਾ ਕੁੱਤਿਆਂ ਦੇ ਵਿੱਚ ਜਿਹੜਾ ਜਿਹੜਾ ਤੁਸੀਂ ਪਟਾਕਿਆਂ ਦੀ ਗੱਲ ਕੀਤੀ ਹੈ, ਤਾਂ ਉਹਦੇ ਵਿੱਚ ਵੀ ਜੇ ਅਗਰ ਪਟਾਕੇ ਜਿਹੜੇ ਫੜ ਗਏ ਤਾਂ ਉਹ ਪਹਿਲਾਂ ਐਕਸਰੇ ਕਰਕੇ ਦੇਖਣਾ ਪੈਂਦਾ ਹੈ ਹੱਡੀ ਦੇ ਫ੍ਰੈਕਚਰ ਤੇ ਨਹੀਂ ਹੋਇਆ। ਜੇ ਹੱਡੀ ਦਾ ਫ੍ਰੈਕਚਰ ਹੋਇਆ ਤਾਂ ਉਸ ਹਿਸਾਬ ਨਾਲ ਇਲਾਜ ਕਰਨਾ ਪੈਂਦਾ। ਜੇ ਹੱਡੀ ਦਾ ਫ੍ਰੈਕਚਰ ਨਹੀਂ ਹੋਇਆ ਤਾਂ ਸਾਨੂੰ ਉਹਨੂੰ ਓਪਨ ਵੂੰਡ ਹੀਲਿੰਗ ਹੀ ਕਰਾਉਣੀ ਪੈਂਦੀ ਹੈ। ਟੁੱਟੀ ਹੱਡੀ ਦਾ ਇਲਾਜ ਜਿਹੜਾ ਹੈ ਉਹ ਉਹਦੇ ਵਿੱਚ ਵੀ ਕਿਸਾਨ ਵੀਰਾਂ ਨੂੰ ਇਹੋ ਹੀ ਮੈਂ ਹਦਾਇਤ ਦੇਵਾਂਗਾ ਵੀ ਜਿਹੜਾ ਛੇ ਤੋਂ ਬਾਰਾਂ ਘੰਟੇ ਦੇ ਵਿੱਚ ਵਿੱਚ ਸਾਨੂੰ ਉਹ ਡਾਕਟਰ ਕੋਲ ਲੈ ਕੇ ਜਾਣਾ ਚਾਹੀਦਾ ਹੈ। ਔਰ ਜੇ ਅਗਰ ਛੇ ਘੰਟੇ ਤੋਂ ਔਰ ਬਾਰਾਂ ਘੰਟੇ ਤੋਂ ਲੇਟ ਹੋ ਜੇ ਤਾਂ ਉੱਥੇ ਕੀਟਾਣੂ ਮੱਖੀਆਂ ਉਹ ਵਧਣੀਆਂ ਸ਼ੁਰੂ ਹੋ ਜਾਂਦੀਆਂ ਤੇ ਉਹਦੇ ਨਾਲ ਸਾਡਾ ਜ਼ਖਮ ਵੀ ਖਰਾਬ ਹੋਣਾ ਚਾਹੁੰਦਾ। ਜੇ ਹੱਡੀ ਪਾੜ ਕੇ ਬਾਹਰ ਆ ਗਈ ਹੈ ਤਾਂ ਉਹਨੂੰ ਕੋਸ਼ਿਸ਼ ਕਰੋ ਵਾਪਸ ਹੱਡੀ 'ਚ ਪਾ ਕੇ ਉਹਨੂੰ ਇੱਕ ਅੱਜ ਕੱਲ੍ਹ ਬੱਲੀਆਂ, ਛੋਟੀਆਂ-ਮੋਟੀਆਂ ਬੱਲੀਆਂ ਆਉਂਦੀਆਂ ਹਨ ਔਰ ਪ੍ਰੋਪਰ ਕਲੀਨ ਐਂਟੀਬਾਇ ਐਂਟੀਸੈਪਟਿਕ ਨਾਲ ਕਲੀਨ ਕਰਕੇ ਬੱਲੀਆਂ ਬੰਨ੍ਹ ਕੇ ਹਸਪਤਾਲ ਲੈ ਕੇ ਜਾਓ ਤਾਂ ਕਿ ਉੱਥੇ ਐਕਸਰੇ ਹੋ ਸਕੇ ਔਰ ਦੇਖਿਆ ਜਾਵੇ ਹੱਡੀ ਕਿਸ ਤਰ੍ਹਾਂ ਦੀ ਟੁੱਟੀ ਹੋਈ ਹੈ, ਉਹਦੇ ਚੂਰਾ ਤਾਂ ਨਹੀਂ ਹੋਇਆ ਜਾਂ ਕਿੰਨੇ ਪੀਸ ਹੋਏ ਹੋਏ ਹਨ, ਉਸ ਹਿਸਾਬ ਨਾਲ ਫਿਰ ਅਸੀਂ ਇਲਾਜ ਕਰਦੇ ਹਾਂ। ਪਰ ਜੇ ਹੱਡੀ ਜਿਹੜੀ ਹੈ, ਖਾਸ ਕਰਕੇ ਕੋਈ ਜਾਨਵਰ ਦਾ ਭਾਰ ਬਹੁਤ ਵੱਡਾ ਹੁੰਦਾ, ਇਸ ਕਰਕੇ ਹੱਡੀ ਅਕਸਰ ਬਾਹਰ ਆ ਜਾਂਦੀ ਹੈ, ਪਰ ਕਈ ਜਾਨਵਰਾਂ ਦੇ ਵਿੱਚ ਹੱਡੀ ਜਿਹੜੀ ਹੈ ਉਹ ਬਾਹਰ ਨਹੀਂ ਆਉਂਦੀ ਔਰ ਚਮੜੀ ਦੇ ਅੰਦਰ ਰਹਿੰਦੀ ਹੈ, ਤਾਂ ਉਹਨਾਂ ਦਾ ਇਲਾਜ, ਉਹਨਾਂ 'ਚ ਇਨਫੈਕਸ਼ਨ ਹੋਣ ਦੇ ਚਾਂਸ ਘੱਟ ਹੁੰਦੇ ਹਨ। ਸੋ ਇਸ ਕਰਕੇ ਕਿਸਾਨ ਵੀਰਾਂ ਨੂੰ ਜਦੋਂ ਵੀ ਮੈਂ ਇਹ ਕਹਾਂਗਾ ਵੀ ਹੱਡੀ ਅਗਰ ਕਿਸੇ ਵੀ ਜਾਨਵਰ 'ਚ ਹੱਡੀ ਟੁੱਟ ਗਈ ਹੈ ਤਾਂ ਉਹਨੂੰ ਕੱਚੀ ਥਾਂ ਦੇ ਉੱਪਰ ਸ਼ਿਫਟ ਕਰ ਦਿੱਤਾ ਜਾਵੇ, ਪੱਕੀ ਥਾਂ 'ਤੇ ਨਾ ਰੱਖਿਆ ਜਾਵੇ ਤਾਂ ਕਿ ਉਹ ਤਿਲਕਣ ਨਾ ਔਰ ਦੂਸਰੀ ਉਹਦੀ ਜਿਹੜੀ ਹੱਡੀ ਹੈ ਉਹ ਚਮੜੀ ਤੋਂ ਬਾਹਰ ਨਾ ਆਵੇ।
ਜੀ।
ਉਹਨੂੰ ਮਿੱਟੀ ਵਾਲੀ ਜਗ੍ਹਾ 'ਤੇ ਲੈ ਜਾਓ ਜਾਂ ਉਹਨੂੰ ਪਰਾਲੀ ਉਹਦੇ ਥੱਲੇ ਵਿਛਾ ਦਿਓ, ਤਾਂ ਉਹਦੇ ਨਾਲ ਕੀ ਹੈ ਜ਼ਖਮ ਵੀ ਬਚ ਜਾਏਗਾ ਔਰ ਪ੍ਰੋਪਰ ਉਹਨੂੰ ਉਹਦੀ ਡਰੇਨੇਜ ਉਹਦੇ ਪ੍ਰੋਪਰ ਬੰਨ੍ਹ ਕੇ ਤਾਂ ਕਿ ਉਹਦਾ ਅੱਗੇ ਨੁਕਸਾਨ ਨਾ ਹੋਵੇ, ਬਾਂਸ ਦੇ ਛੋਟੇ ਛੋਟੇ ਟੁਕੜੀਆਂ ਉਹ ਬੰਨ੍ਹ ਕੇ ਔਰ ਪ੍ਰੋਪਰ ਕਾਟਨ ਬੰਨ੍ਹ ਕੇ ਡਾਕਟਰ ਕੋਲ ਇੱਕਦਮ ਲੈ ਕੇ ਜਾਣਾ ਚਾਹੀਦਾ ਹੈ।
ਤੇ ਹੁਣ ਇਹਦੇ 'ਚ ਮੈਨੂੰ ਇਹ ਜ਼ਰੂਰ ਦੱਸੋ ਕਿ ਜਦੋਂ ਕੋਈ ਇਹੋ ਜਿਹੀ ਸਮੱਸਿਆ ਆ ਜਾਏ ਕਿਸੇ ਨੂੰ, ਤੇ ਉਹ ਤੁਹਾਡੇ ਨਾਲ ਸੰਪਰਕ ਕਿਵੇਂ ਕਰੇ, ਕੀ ਤੁਸੀਂ ਉਹਨੂੰ ਜਿਹੜੀ ਸਲਾਹ ਦਿਓਗੇ, ਕਿਹੜੇ ਕਿਹੜੇ ਕੇਸ ਦੇ ਵਿੱਚ ਉਹਨੂੰ ਇਹ ਆ ਵੀ ਯੂਨੀਵਰਸਿਟੀ ਤੱਕ ਹੀ ਆਉਣਾ ਚਾਹੀਦਾ ਵਾ ਤੇ ਕਿਹੜੇ ਕੇਸਾਂ ਦੇ ਵਿੱਚ ਜਿਹੜਾ ਵਾ ਉਹ ਨੇੜੇ ਤੇੜੇ ਦੇ ਕਿਸੇ ਇਲਾਜ ਸੁਵਿਧਾ ਕੇਂਦਰ ਦੇ ਉੱਤੇ ਲੈ ਕੇ ਜਾਏ ਜੀ?
ਜ਼ਖਮ ਜਿੰਨੀ ਜਲਦੀ ਡਾਕਟਰ ਕੋਲ ਚਲੇ ਜਾਏ, ਓਨਾ ਹੀ ਉਹਦਾ ਭਰਨ ਦਾ ਔਰ ਉਹਦਾ ਕੰਟੈਮੀਨੇਸ਼ਨ, ਉਹਦੇ ਕੀਟਾਣੂ ਔਰ ਉਹਦੀ ਮੱਖੀਆਂ ਬੈਠਣ ਦੇ ਚਾਂਸ ਘੱਟ ਜਾਂਦੇ ਹਨ ਤੇ ਉਹਦਾ ਇਲਾਜ ਵੀ ਜਲਦੀ ਹੋ ਸਕਦਾ। ਪਰ ਜੇ ਇਹੋ ਹੀ ਜ਼ਖਮ ਆਪਾਂ ਲੇਟ ਕਰੀ ਜਾਵਾਂਗੇ ਔਰ ਉਹਦੇ, ਸੋ ਇਸ ਕਰਕੇ ਪਹਿਲੋਂ ਮੁੱਢਲੀ ਸਹਾਇਤਾ ਤੇ ਅਕਸਰ ਫੀਲਡ ਦੇ ਡਾਕਟਰ ਔਰ ਹੈੱਡਕੁਆਟਰ, ਡਿਸਟ੍ਰਿਕਟ ਹੈੱਡਕੁਆਟਰ 'ਚ ਲੈ ਕੇ ਜਾਣਾ ਚਾਹੀਦਾ, ਕਿਉਂਕਿ ਸਾਡੇ ਕੋਲ ਪਹੁੰਚਣ ਤੇ ਹੀ ਤਾਂ ਜੇਕਰ ਪੰਜ ਸੱਤ ਘੰਟੇ ਲੱਗ ਗਏ ਤਾਂ ਉਹ ਇਨਫੈਕਸ਼ਨ ਜਿਹੜੀ ਹੈ ਵਧਣ ਦੇ ਪੂਰੇ ਚਾਂਸ ਹੈ। ਦੂਜਾ, ਕਈ ਵਾਰੀ ਜਿਸ ਤਰ੍ਹਾਂ ਟੁੱਟੀ ਹੱਡੀ ਦੀ ਤੁਸੀਂ ਗੱਲ ਕਰ ਰਹੇ ਜੇ, ਉਹਦੇ ਵਿੱਚ ਕਈ ਵਾਰੀ ਟਰਾਂਸਪੋਰਟ ਕਰਨ ਦੇ ਵਿੱਚ ਵੀ ਉਹ ਚਮੜੀ ਦੇ ਬਾਹਰ ਆ ਜਾਂਦੀ ਹੈ ਹੱਡੀ। ਸੋ ਇਸ ਕਰਕੇ ਲੋਕਲ ਲੈਵਲ ਤੇ ਪਹਿਲਾਂ ਇਨੀਸ਼ੀਅਲ ਜਿਹੜਾ ਫਸਟ ਏਡ ਲੈ ਕੇ ਫਿਰ ਸਾਡੇ ਕੋਲ ਤੁਸੀਂ ਆ ਸਕਦੇ ਜੇ। ਸਾਡੇ ਕੋਲ ਇੱਥੇ ਚੌਵੀ ਘੰਟੇ ਐਮਰਜੈਂਸੀ ਫੈਸਿਲਿਟੀ ਵੀ ਹੈ, ਜੇ ਕੋਈ ਐਮਰਜੈਂਸੀ ਕੇਸ ਹੈ ਤਾਂ ਉਹਨੂੰ ਅਸੀਂ ਡੀਲ ਕਰਦੇ ਹਾਂ। ਸੋ ਸਾਡੇ ਕੋਲ ਇੱਥੇ ਸਰਜਰੀ ਦੀ ਫੈਸਿਲਿਟੀ ਵੀ ਹੈ, ਮੈਡੀਸਨ ਦੀ ਹੈ, ਗਾਇਨੀਕੋਲੋਜੀ ਦੀ ਵੀ ਐਮਰਜੈਂਸੀ ਫੈਸਿਲਿਟੀ ਹੈ।
ਜੋ ਮੈਨੂੰ ਲੱਗਦਾ ਕਿ ਜਦੋਂ ਆਪਾਂ ਇੱਥੇ ਸਰਕਾਰੀ ਤੰਤਰ ਦੇ ਵਿੱਚ ਲਿਆਉਂਦੇ ਆ ਤੇ ਕੋਈ ਬਹੁਤਾ ਖਰਚਾ ਵੀ ਨਹੀਂ ਡਾਕਟਰ ਸਾਹਿਬ ਆਉਂਦਾ ਹੋਣਾ।
ਨਹੀਂ ਜੀ, ਖਰਚੇ ਦਾ ਤੇ ਬਿਲਕੁਲ ਜੀ ਕਿਸਾਨ ਵੀਰਾਂ ਦੇ ਦੇ ਵਾਸਤੇ ਅਸੀਂ ਹੀ ਸਾਡੀ ਯੂਨੀਵਰਸਿਟੀ ਹੈ। ਸੋ ਸਾਡੇ ਕੋਲ ਅਸੀਂ ਖਾਸ ਕਰਕੇ ਮੱਝਾਂ ਗਾਵਾਂ ਦਾ ਤਾਂ ਅਸੀਂ ਚਾਰ ਸੌ ਰੁਪਏ ਦੇ ਵਿੱਚ ਇੱਕ ਆਪਰੇਸ਼ਨ ਕਰਦੇ ਹਾਂ ਮੇਜਰ, ਔਰ ਅਗਰ ਜਨਰਲ ਐਨਸਥੀਸੀਆ ਔਰ ਬੇਹੋਸ਼ ਪੂਰਾ ਕਰਨਾ ਪਵੇ ਤਾਂ ਅੱਠ ਸੌ ਰੁਪਏ ਦੇ ਵਿੱਚ, ਉਹਦੇ ਵਿੱਚ ਕਾਫੀ ਅਸੀਂ ਦਵਾਈਆਂ ਵੀ ਆਪਣੇ ਕੋਲ ਲਾਉਂਦੇ ਹਾਂ। ਅੱਠ ਸੌ ਰੁਪਏ ਦੇ ਵਿੱਚ ਅਸੀਂ ਪੂਰਾ ਆਪਰੇਸ਼ਨ ਬੇਹੋਸ਼ ਕਰਕੇ ਉਹਦਾ ਕਰਦੇ ਹਾਂ।
ਤੁਸੀਂ ਆਓ, ਇਹਨਾਂ ਸੰਸਥਾਵਾਂ ਨਾਲ ਜੁੜੇ, ਬੜੇ ਮਾਹਰ ਡਾਕਟਰ ਨੇ ਜਿਹੜੇ ਇਸ ਤਰੀਕੇ ਦੀਆਂ ਸੇਵਾਵਾਂ ਦੇ ਰਹੇ ਨੇ ਤੇ ਅਸੀਂ ਵੀ ਆਸ ਕਰਦੇ ਹਾਂ ਕਿ ਕਿਸਾਨ ਵੀਰ ਇਹਨਾਂ ਸੇਵਾਵਾਂ ਦਾ ਪੂਰਾ ਲਾਹਾ ਲੈਣਗੇ। ਬਹੁਤ ਸ਼ੁਕਰੀਆ ਡਾਕਟਰ ਸਾਹਿਬ।
Thank you ਜੀ।
ਬਰਸਾਤਾਂ ਦੇ ਮੌਸਮ ਵਿੱਚ ਹੋਏ ਜ਼ਖਮਾਂ ਦੇ ਨਾਲ ਪਸ਼ੂ ਕਾਫੀ ਜ਼ਿਆਦਾ ਪ੍ਰਭਾਵਿਤ ਹੁੰਦੇ ਨੇ। ਬਰਸਾਤਾਂ ਦੇ ਮੌਸਮ ਦੇ ਵਿੱਚ ਹੋਏ ਜ਼ਖਮਾਂ ਦੇ ਨਾਲ ਪਸ਼ੂਆਂ ਦੇ ਦੁੱਧ ਉਤਪਾਦਨ ਤੇ ਬਹੁਤ ਜ਼ਿਆਦਾ ਅਸਰ ਹੁੰਦਾ ਹੈ। ਇਹ ਅਸਰ ਪਸ਼ੂਆਂ ਦੇ ਸਰੀਰਕ ਵਾਧੇ ਤੇ ਨਾਲ ਹੀ ਖੁਰਾਕ ਖਾਣ ਦੀ ਸਮਰੱਥਾ ਤੇ ਵੀ ਹੁੰਦਾ ਹੈ। ਇੱਕ ਸਫਲ ਪਸ਼ੂ ਪਾਲਕ ਵੀਰ ਨੇ ਆਪਣਾ ਤਜਰਬਾ ਸਾਂਝਾ ਕੀਤਾ ਹੈ। ਇਹ ਸਫਲ ਪਸ਼ੂ ਪਾਲਕ ਵੀਰ ਨੇ ਸਰਦਾਰ ਸੁਰਜੀਤ ਸਿੰਘ ਰਾਏ ਜੀ, ਜਿਹੜੇ ਕਿ ਸ਼ਹੀਦ ਭਗਤ ਸਿੰਘ ਨਗਰ ਦੇ ਬੰਗਾ ਦੇ ਨਿਵਾਸੀ ਨੇ। ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਕਿਹੋ ਜਿਹੀ ਕੀਤੀ ਹੈ ਉਹਨਾਂ ਨੇ ਗੱਲਬਾਤ, ਕਿਹੋ ਜਿਹਾ ਰਿਹਾ ਉਹਨਾਂ ਦਾ ਤਜਰਬਾ, ਆਓ ਦੇਖਦੇ ਹਾਂ।
ਬਰਸਾਤ ਰੁੱਤ ਵਿੱਚ ਪਸ਼ੂਆਂ ਦੇ ਜ਼ਖਮਾਂ ਦਾ ਪ੍ਰਬੰਧਨ, ਇਸ ਵਿਸ਼ੇ ਤੇ ਜਾਣਕਾਰੀ ਹਾਸਲ ਕਰਨੀ ਆ। ਕਿਸਾਨ ਵੀਰ ਜੇ ਜ਼ਖਮ ਹੋ ਜਾਂਦੇ ਆ ਤਾਂ ਕੀ ਕਰਦੇ ਆ, ਜਾਣਕਾਰੀ ਦੇਣ ਲਈ ਮੇਰੇ ਨਾਲ ਖੜੇ ਨੇ ਸਰਦਾਰ ਸੁਰਜੀਤ ਸਿੰਘ ਰਾਏ ਜੀ, ਜਿਨ੍ਹਾਂ ਦਾ ਪਿੰਡ ਹੈ ਲਗੇਰੀ, ਬਲਾਕ ਹੈ ਬੰਗਾ ਤੇ ਜ਼ਿਲ੍ਹਾ ਨਵਾਂ ਸ਼ਹਿਰ। ਸਰਦਾਰ ਸੁਰਜੀਤ ਸਿੰਘ ਜੀ, ਜੇ ਮੈਂ ਗੱਲ ਕਰਾਂ ਤੁਹਾਡੇ ਕੋਲ ਪਸ਼ੂਆਂ ਦੀ, ਪਹਿਲਾਂ ਸਾਡੇ ਦਰਸ਼ਕਾਂ ਨੂੰ ਇਹੀ ਦੱਸੋ ਕਿ ਤੁਹਾਡੇ ਕੋਲ ਕਿੰਨੇ ਪਸ਼ੂ ਨੇ, ਕਦੋਂ ਤੋਂ ਤੁਸੀਂ ਇਹ ਕੰਮ ਸ਼ੁਰੂ ਕੀਤਾ ਹੋਇਆ ਤੇ ਕਿੱਦਾਂ ਦਾ ਪ੍ਰਬੰਧਨ ਹੈ ਤੁਹਾਡਾ ਫਿਰ?
ਜੀ ਜੀ ਜੀ। ਸਾਡੇ ਕੋਲ ਲਗਭਗ ਵੀਹ ਦੇ ਕਰੀਬ ਪਸ਼ੂ ਆ ਜੀ ਟੋਟਲ, ਜਿਹਦੇ ਵਿੱਚ ਮੱਝਾਂ ਹੈ ਜੀ ਨੀਲੀ ਰਾਵੀ ਅਤੇ ਮੁਰ੍ਹਾ ਨਸਲ ਦੀਆਂ, ਅਤੇ ਇੱਕ ਸਾਡੇ ਕੋਲ ਸਾਹੀਵਾਲ ਗਾਂ ਹੈ ਜੀ, ਕਿਉਂਕਿ ਨਾਲ ਨਾਲ ਅਸੀਂ ਔਰਗੈਨਿਕ ਖੇਤੀ ਵੀ ਕਰਦੇ ਹਾਂ।
ਹੂੰ ਜੀ,
ਉਹਦੇ ਵਿੱਚ ਫਿਰ ਜਿਹੜੀ ਸਾਹੀਵਾਲ ਗਾਂ ਹੈ ਜੀ, ਉਹਦਾ ਗੋਬਰ ਅਤੇ ਮੂਤਰ ਵਗੈਰਾ ਉਹ ਸਾਡੇ ਉੱਧਰ ਔਰਗੈਨਿਕ ਖੇਤੀ ਵਿੱਚ ਵੀ ਕੰਮ ਆਉਂਦਾ।
ਠੀਕ ਹੈ।
ਅਤੇ ਹਾਂਜੀ, ਅਤੇ ਜਿਹੜਾ ਪਸ਼ੂਆਂ ਦਾ ਸਾਡਾ ਡੈਅਰੀ ਦਾ ਕੰਮ ਹੈ ਜੀ, ਵੈਸੇ ਤਾਂ ਸਾਡਾ ਜੱਦੀ ਪੁਸ਼ਤੀ ਹੈ ਜੀ, ਪੁਰਾਣਾ ਹੀ ਚੱਲਿਆ ਆਉਂਦਾ ਜੀ, ਅਤੇ ਲੇਕਿਨ ਸਮੇਂ ਦੇ ਮੁਤਾਬਕ ਫਿਰ ਅਸੀਂ ਉਹਨੂੰ ਜਿੱਦਾਂ ਜਿੱਦਾਂ ਦਾ ਸਮਾਂ ਉਹ ਬੀਤਦਾ, ਉਹਦੇ ਨਾਲ ਫਿਰ ਅਸੀਂ ਪਸ਼ੂਆਂ ਨੂੰ ਵਧਾਉਂਦੇ ਰਹਿੰਦੇ ਹਾਂ ਜੀ।
ਅੱਛਾ। ਹੂੰ। ਅੱਛਾ ਸੁਰਜੀਤ ਸਿੰਘ ਜੀ, ਬਰਸਾਤ ਦੀ ਰੁੱਤ ਚੱਲ ਰਹੀ ਹੈ, ਬਾਈ ਚਾਂਸ ਕੋਈ ਜ਼ਖਮ ਪਸ਼ੂਆਂ ਦੇ ਹੋ ਜਾਂਦਾ ਤਾਂ ਫਿਰ ਪ੍ਰਬੰਧਨ ਕਿੱਦਾਂ, ਘਰੇ ਕਿੱਦਾਂ ਕਰਦੇ ਹੋ, ਪਹਿਲਾਂ ਇਹ ਦੱਸੋ।
ਪਹਿਲਾਂ ਤਾਂ ਅਸੀਂ ਕੋਸ਼ਿਸ਼ ਇਹ ਕਰੀਦੀ ਆ ਵੀ ਕੋਈ ਜ਼ਖਮ ਹੋਵੇ ਨਾ, ਜਿਹੜਾ ਪਸ਼ੂਆਂ ਦਾ ਦੇਖ ਰੇਖ ਪ੍ਰਬੰਧਨ ਹੈ, ਜਿਹੜਾ ਰੱਖ ਰਖਾਵ ਹੈ ਜੀ, ਉਹ ਅਸੀਂ ਇਸੇ ਹਿਸਾਬ ਨਾਲ ਕਰੀਦਾ, ਜਿਵੇਂ ਫਰਸ਼ ਇੱਕੋ ਜਿਹਾ ਹੋਵੇ, ਫਰਸ਼ ਉੱਪਰ ਕੋਈ ਰੋੜਾ ਕਿੰਕਰ ਵਗੈਰਾ ਨਾ ਹੋਵੇ, ਜਾਂ ਕਿ ਜਦੋਂ ਪਸ਼ੂ ਬਹਿੰਦਾ ਜੀ ਜ਼ਖਮ ਹੋਣ ਦਾ ਡਰ ਰਹਿੰਦਾ ਜੀ, ਖਦਸ਼ਾ।
ਹਾਂ। ਹੂੰ। ਨਾ ਹੋਵੇ। ਜੀ ਜੀ। ਹੂੰ
ਅਤੇ ਉਸ ਤੋਂ ਬਾਅਦ ਬਾਈ ਦੀ ਵੇ ਕੋਈ ਜ਼ਖਮ ਹੋ ਜਾਂਦਾ ਜੀ, ਫਿਰ ਅਸੀਂ ਆਪਣੇ ਘਰੇਲੂ ਤੌਰ 'ਤੇ ਉਹਦਾ ਜ਼ਖਮ ਦੀ ਸਾਫ਼ ਸਫਾਈ ਕਰਨ ਵਾਸਤੇ ਨਿੰਮ ਦੇ ਥੋੜ੍ਹੇ ਪੱਤੇ ਲੈ ਲਈਦੇ ਆ ਜੀ, ਉਹਨਾਂ ਨੂੰ ਉਬਾਲ ਲਈਦਾ, ਉਬਾਲ ਕੇ ਉਹਨਾਂ ਦਾ ਪਾਣੀ ਜਿਹੜਾ ਹੈ ਜੀ ਉਹ ਜ਼ਖਮ ਦੇ ਉੱਪਰ ਲਾ ਦੇਈਦਾ, ਸਫਾਈ ਕਰ ਦੇਈਦੀ ਆਪਣੇ ਤੌਰ 'ਤੇ, ਅਤੇ ਜਾਂ ਉੱਪਰ ਉਹਦੇ ਹਲਦੀ ਵਗੈਰਾ ਥੋੜ੍ਹੇ ਜਿਹੇ ਲਾ ਦੇਈਦੀ ਘਰੇਲੂ ਤੌਰ 'ਤੇ ਜੀ।
ਹੂੰ। ਜੀ ਜੀ।
ਅਤੇ ਨਾਲ ਹੀ ਅਸੀਂ ਆਪਣੇ ਜਿਹੜੇ ਸਾਡੇ ਨੇੜੇ ਦੇ ਹੋਸਪੀਟਲ ਹੈ ਜੀ, ਉੱਥੇ ਸਾਡੇ ਡਾਕਟਰ ਸਾਹਿਬ ਨੇ, ਨਾਲ ਹੀ ਅਸੀਂ ਉਹਨਾਂ ਨੂੰ ਇਨਫੋ ਇਨਫੋਰਮ ਕਰ ਦਈਦਾ ਜੀ। ਉਹ ਫਿਰ ਜਦੋਂ ਡਾਕਟਰ ਸਾਹਿਬ ਉਹਨਾਂ ਦਾ ਟਾਈਮ ਹੁੰਦਾ ਜੀ, ਉਹਦੇ ਹਿਸਾਬ ਨਾਲ ਫਿਰ ਉਹ ਸਾਨੂੰ ਕੋਲ ਸਾਨੂੰ ਟਾਈਮ ਦੇ ਦਿੰਦੇ ਆ, ਅਤੇ ਉਹਦੇ ਮੁਤਾਬਕ ਫਿਰ ਡਾਕਟਰ ਸਾਹਿਬ ਅਸੀਂ ਆਪਣਾ ਘਰੇਲੂ ਤੌਰ ਤਰੀਕੇ ਨਾਲ ਉਹ ਉਪਚਾਰ ਕਰੀਦਾ ਤਾਂ ਕਿ ਉਹ ਜ਼ਖਮ ਦੇ ਉੱਪਰ ਕੋਈ ਮੱਖੀ ਵਗੈਰਾ ਨਾ ਬੈਠੇ।
ਹੂੰ। ਸਰਦਾਰ ਸੁਰਜੀਤ ਸਿੰਘ ਜੀ, ਹੋਰ ਬਿਮਾਰੀਆਂ ਵੀ ਕੋਈ ਆ ਜਾਂਦੀਆਂ ਨੇ, ਕਿਉਂਕਿ ਬਰਸਾਤ ਦੀ ਰੁੱਤ ਆ, ਇਹਦੇ ਵਿੱਚ ਸਿੱਲ ਰਹਿਣੀ ਰਹਿਣੀ ਆ, ਕੀ ਕਹਿਣਾ ਚਾਹੋਗੇ?
ਜੀ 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 ਡਾਕਟਰ ਸਾਹਿਬ, ਇਹਦੇ ਵਿੱਚ ਇੱਕ ਤਾਂ ਬਰਸਾਤੀ ਮੌਸਮ ਕਰਕੇ ਮੱਛਰ ਅਤੇ ਮੱਖੀ ਜਿਹੜੀ ਹੈ ਬਹੁਤ ਭਰਮਾਰ ਹੁੰਦੀ ਹੈ ਜੀ ਇਹਦੀ, ਅਤੇ ਉਹ ਮੰਨ ਲਓ ਬਾਈ ਦੀ ਵੇ ਜਿਹੜੀ ਮੱਖੀ ਹੈ ਜੀ ਉਹ ਜ਼ਖਮ 'ਤੇ ਬਹਿ ਜਾਂਦੀ ਹੈ ਜੀ, ਉਹਦੇ ਵਿੱਚ ਫਿਰ ਜਿਹੜਾ ਜ਼ਖਮ ਦੇ ਵਿੱਚ ਕੀੜੇ ਪੈਣ ਦਾ ਡਰ ਰਹਿੰਦਾ ਹੈ ਜੀ।
ਹਾਂ। ਹੂੰ। ਜੀ ਜੀ ਜੀ।
ਜੋ ਕੀੜੇ ਪੈ ਜਾਂਦੇ ਫਿਰ ਉਹਦਾ ਫਿਰ ਕੰਮ ਔਖਾ ਹੋ ਜਾਂਦਾ। ਕਈ ਵਾਰੀ ਮੰਨ ਲਓ ਜ਼ਖਮ ਜਿਹੜਾ ਪਸ਼ੂ ਦੇ ਗਲੇ 'ਤੇ ਹੈ ਜੀ, ਉਹ ਫਿਰ ਗਲੇ 'ਤੇ ਜੇ ਕੀੜੇ ਪੈ ਗਏ ਅੰਦਰੋਂ ਅੰਦਰੀ, ਫਿਰ ਉਹ ਪਸ਼ੂ ਦਾ ਨੁਕਸਾਨ ਹੋ ਸਕਦਾ ਜੀ।
ਹੂੰ। ਉਹ ਵਾਧਾ ਹੋ ਜਾਂਦਾ। ਹੂੰ
ਜਾਂ ਮੰਨ ਲਓ ਪਸ਼ੂ ਦੇ ਸਿਰ 'ਚ ਜ਼ਖਮ ਹੈ ਜੀ, ਉੱਥੇ ਮੱਖੀ ਨੇ ਉਹ ਕੋ ਕੀੜੇ ਪੈ ਗਏ, ਮੱਖੀ ਨੇ ਆਪਣਾ ਕਰ ਦਿੱਤਾ ਉਹਦੇ ਉਹਦੇ ਨਾਲ ਫਿਰ ਸਾਡਾ ਦਿਮਾਗ ਦੀ ਦੇ ਕਰਕੇ ਵੀ ਸਾਡੇ ਪਸ਼ੂ ਦਾ ਦੀ ਜਾਨ ਵਗੈਰਾ ਜਾ ਸਕਦੀ ਹੈ।
ਹੂੰ।
ਸਾਡੇ ਕਿਸਾਨ ਵੀਰਾਂ ਨੂੰ ਇਹ ਚਾਹੀਦਾ ਕਿ ਜਿਹੜਾ ਆਪਣਾ ਫਾਰਮ ਹੈਗਾ ਉਹ ਸਾਫ਼ ਸੁਥਰਾ ਰੱਖਣ, ਤਾਂ ਕਿ ਉੱਥੇ ਮੱਖੀ ਮੱਛਰ ਜਿਹੜਾ ਹੈਗਾ ਉਹ ਬਿਲਕੁਲ ਨਾ ਆਵੇ ਜਾਂ ਮਤਲਬ ਬਹੁਤ ਘੱਟ ਮਾਤਰਾ ਵਿੱਚ ਆਵੇ।
ਹਾਂ। ਹੂੰ
ਫਰਸ਼ ਸੁੱਕਾ ਰੱਖਣ ਜੀ, ਥੱਲੇ ਪਸ਼ੂਆਂ ਦੇ ਕੋਈ ਕੁਤਰਾ ਪਰਾਲੀ ਦਾ ਕੁਤਰਾ ਕਰਕੇ, ਜਿਹਨੂੰ ਆਪਾਂ ਸੁੱਕ ਵੀ ਕਹਿ ਦਈਦਾ ਪਿੰਡਾਂ ਵਾਲੀ ਬੋਲੀ 'ਚ, ਉਹ ਪਸ਼ੂਆਂ ਦੇ ਥੱਲੇ ਸੁੱਕ ਵਗੈਰਾ ਪਾਈ ਜਾਵੇ, ਗੋਬਰ ਨਾ ਢੇਰ ਲੱਗੇ ਪਸ਼ੂਆਂ ਦੇ ਪਿੱਛੇ।
ਹੂੰ। ਸੁਰਜੀਤ ਸਿੰਘ ਜੀ, ਬੜੀ ਵਧੀਆ ਜਾਣਕਾਰੀ ਦਿੱਤੀ ਹੈ, ਤੁਹਾਡਾ ਇੰਨੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਹਾਂਜੀ ਸਰ, ਠੀਕ ਆ, thank you doctor Sahib.
ਸਾਡੇ ਪਸ਼ੂ ਪਾਲਕ ਵੀਰ ਬੜੇ ਹੀ ਸ਼ੌਂਕ ਦੇ ਨਾਲ ਪਸ਼ੂ ਪਾਲਦੇ ਨੇ, ਪਸ਼ੂਆਂ ਤੋਂ ਚੋਖਾ ਲਾਭ ਪ੍ਰਾਪਤ ਕਰਦੇ ਨੇ। ਬਰਸਾਤਾਂ ਦੇ ਮੌਸਮ ਵਿੱਚ ਪਸ਼ੂਆਂ ਨੂੰ ਕਈ ਤਰ੍ਹਾਂ ਦੀਆਂ ਘਾਤਕ ਬਿਮਾਰੀਆਂ ਲੱਗ ਜਾਂਦੀਆਂ ਨੇ ਤੇ ਕਈ ਵਾਰ ਤਾਂ ਜ਼ਖਮ ਜਾਨਲੇਵਾ ਵੀ ਸਾਬਿਤ ਹੋ ਜਾਂਦੇ ਨੇ। ਤਾਂ ਬਰਸਾਤਾਂ ਦੇ ਮੌਸਮ ਵਿੱਚ ਪਸ਼ੂਆਂ ਦੇ ਜ਼ਖਮਾਂ ਦਾ ਪ੍ਰਬੰਧਨ, ਇਸੇ ਹੀ ਵਿਸ਼ੇ ਤੇ ਇੱਕ ਸਫਲ ਪਸ਼ੂ ਪਾਲਕ ਵੀਰ ਸਤਨਾਮ ਸਿੰਘ ਨੇ ਆਪਣਾ ਤਜਰਬਾ ਸਾਂਝਾ ਕੀਤਾ ਹੈ। ਇਹ ਸਫਲ ਪਸ਼ੂ ਪਾਲਕ ਵੀਰ ਜ਼ਿਲ੍ਹਾ ਲੁਧਿਆਣਾ ਦੇ ਬਲਾਕ ਸੁਧਾਰ ਦੇ ਪਿੰਡ ਬੜੈਂਚ ਦਾ ਨਿਵਾਸੀ ਹੈ। ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਕਿਹੋ ਜਿਹਾ ਰਿਹਾ ਇਸ ਸਫਲ ਪਸ਼ੂ ਪਾਲਕ ਵੀਰ ਦਾ ਤਜਰਬਾ, ਆਓ ਦੇਖਦੇ ਹਾਂ।
ਹੁਣ ਸਾਡੇ ਨਾਲ ਨੇ ਸਰਦਾਰ ਸਤਨਾਮ ਸਿੰਘ ਵੜੈਚ ਜੀ, ਜਿਨ੍ਹਾਂ ਦਾ ਪਿੰਡ ਹੈ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਬਹੁਤ ਹੀ ਮਸ਼ਹੂਰ ਪਿੰਡ ਵੜੈਚ। ਸੋ ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਬਰਸਾਤ ਦੇ ਮੌਸਮ ਦੇ ਵਿੱਚ ਪਸ਼ੂਆਂ ਦੇ ਜ਼ਖਮਾਂ ਦਾ ਪ੍ਰਬੰਧਨ ਕਿਸ ਤਰ੍ਹਾਂ ਕਰਨਾ ਹੈ। ਸਤਨਾਮ ਸਿੰਘ ਜੀ, ਕਦੋਂ ਕੁ ਤੋਂ ਇਹ ਕੰਮ ਤੁਸੀਂ ਸ਼ੁਰੂ ਕੀਤਾ ਪਸ਼ੂ ਪਾਲਣ ਦਾ, ਕਿਉਂ ਇਸ ਧੰਦੇ ਵੱਲ ਨੂੰ ਆਏ ਤੇ ਕਿੰਨੇ ਪਸ਼ੂ ਇਸ ਵੇਲੇ ਇਸ ਪਸ਼ੂ ਤੁਹਾਡੇ ਡੇਅਰੀ ਫਾਰਮ ਦੇ ਵਿੱਚ ਹੈਗੇ ਨੇ?
ਵੈਸੇ ਤਾਂ ਸਾਡੇ ਅਸੀਂ ਬਚਪਨ ਤੋਂ ਥੋੜ੍ਹੇ ਡੰਗਰਾਂ ਤੋਂ ਪੰਜ ਦਸ ਤੋਂ ਕਰਦੇ ਆ ਰਹੇ ਸੀ।
ਜੀ।
ਇਹਨੂੰ ਪ੍ਰੋਫੈਸ਼ਨਲ ਤੌਰ 'ਤੇ ਅਸੀਂ ਪੰਦਰਾਂ ਸੋਲਾਂ ਤੋਂ ਤਕਰੀਬਨ ਸ਼ੁਰੂ ਕੀਤਾ।
ਜੀ।
ਯਾਨੀ ਉਦੋਂ ਪਹਿਲਾਂ ਅਸੀਂ ਜਾਣੀ ਕਿ ਜਿਹੜੇ ਆਮ ਤੌਰ 'ਤੇ ਫੈਮਿਲੀ ਹੁੰਦੇ ਆ, ਫੈਮਿਲੀ ਤੌਰ 'ਤੇ ਕਰਦੇ ਸੀ, ਫਿਰ ਇਹਨੂੰ ਪ੍ਰੋਫੈਸ਼ਨਲ ਰੂਪ ਦੇਣਾ ਸ਼ੁਰੂ ਕੀਤਾ। ਹੋਰ ਜ਼ਿਆਦਾ ਅਸੀਂ ਜਾ ਕੇ ਸਤਾਰਾਂ ਅਠਾਰਾਂ 'ਚ ਹੋਰ ਇਹਨੂੰ ਜ਼ਿਆਦਾ ਵਧਾਇਆ, ਵੀਹਾਂ ਤੋਂ ਸ਼ੁਰੂ ਕੀਤਾ ਸੀ ਜਦੋਂ ਸਟਾਰਟਿੰਗ ਪੁਆਇੰਟ, ਅਤੇ ਅੱਜ ਸਾਡੇ ਕੋਲੇ ਸੌ ਦੇ ਕਰੀਬ ਡੰਗਰ ਆ।
ਅੱਛਾ, ਗੱਲ ਇਹ ਆ ਸਤਨਾਮ ਸਿੰਘ ਜੀ, ਆਪਾਂ ਗੱਲ ਕਰੀਏ ਹੁਣ ਬਰਸਾਤਾਂ ਦੀ ਮੌਸਮ ਚੱਲ ਰਹੀ ਆ, ਕਿਸੇ ਕਿਸਮ ਦੀ ਸਮੱਸਿਆ ਇਹਨਾਂ ਕਿਸੇ ਕਿਸਮ ਦੀ ਕੀ ਬਹੁਤ ਸਾਰੀਆਂ ਸਮੱਸਿਆਵਾਂ ਬਰਸਾਤ ਦੇ ਵਿੱਚ ਪਸ਼ੂਆਂ ਨੂੰ ਆਉਂਦੀਆਂ, ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਇਹਨਾਂ ਦਿਨਾਂ ਦੇ ਵਿੱਚ?
ਇਹਨਾਂ ਦਿਨਾਂ 'ਚ ਜਿਵੇਂ ਮਟਾਈਟਸ ਦੀ ਵੀ ਪ੍ਰੋਬਲਮ ਵੱਧ ਜਾਂਦੀ ਆ, ਅਤੇ ਦੂਜੀ ਗੱਲ ਜਿਵੇਂ ਜ਼ਖਮ ਵੀ ਹੋ ਜਾਂਦੇ ਕਈਆਂ ਦੇ, ਖੁਰ ਖਰਾਬ ਹੋ ਜਾਂਦਾ ਗਿੱਲਾ ਰਹਿਣ ਨਾਲ, ਜਿਹੜੇ ਉਹ ਸੁ- ਸੁੱਕਾ ਥਾਂ ਬੰਨ੍ਹਣਾ ਪੈਂਦਾ ਡੰਗਰ।
ਹੂੰ ਹੂੰ ਹੂੰ
ਜੇ ਸੁਕਾਵਾਂਗੇ ਤਾਂ ਉਹਦੇ ਪੈਰ ਜ਼ਖਮ ਠੀਕ ਹੋ ਸਕਦੇ ਆ, ਨਹੀਂ ਸੁਕਾਉਂਦੇ ਤਾਂ ਫਿਰ ਉਹ ਜ਼ਖਮ ਹੋਰ ਵੱਧਦਾ ਰਿਸਦਾ ਰਹਿੰਦਾ।
ਹੂੰ ਹੂੰ
ਉਹਨੂੰ ਸੁਕਾਉਣ ਲਈ ਵੀ ਸਾਨੂੰ ਕੱਚੇ ਥਾਂ 'ਤੇ ਲੈ ਕੇ ਆਉਣਾ ਪੈਂਦਾ, ਨਹੀਂ ਤਾਂ ਉਹ ਪੱਕੇ ਥਾਂ 'ਤੇ ਉਹ ਰਗੜਨਾ ਵਾਰ-ਵਾਰ ਗਿੱਲਾ ਹੁੰਦਾ, ਉਹਨੂੰ ਸੁਕਾਉਣ ਲਈ ਵੀ ਪ੍ਰਬੰਧ ਹੋਣਾ ਚਾਹੀਦਾ, ਫੇਰ ਹੀ ਇਹਨਾਂ ਚੀਜ਼ਾਂ ਤੋਂ ਬਚਿਆ ਜਾਂਦਾ। ਜਿਵੇਂ ਇਸ ਤਰ੍ਹਾਂ ਮੌਸਮ ਦੇ ਵਿੱਚ ਜ਼ਖਮਾਂ ਦੇ ਦੋ ਤਰ੍ਹਾਂ ਦੇ ਆ ਜਾਂਦੇ ਆ ਜ਼ਖਮ, ਇੱਕ ਅੰਦਰੂਨੀ ਮੂੰਹ ਛਾਲੇ ਹੋ ਗਏ, ਇੱਕ ਬਾਹਰੀ ਹੋ ਗਏ।
ਹੂੰ ਅੱਛਾ ਜੀ, ਹਾਂ,
ਇਹ ਜਿਵੇਂ ਮੂੰਹ ਖੁਰ ਦੀ ਬਿਮਾਰੀ ਨਾਲ ਅੰਦਰੂਨੀ ਜ਼ਖਮ ਆ ਗਏ ਮੂੰਹ 'ਚ, ਉਹਨਾਂ ਦਾ ਅਲੱਗ ਇਲਾਜ ਕਰਨਾ ਪੈਂਦਾ। ਇਹ ਜਿਹੜਾ ਬਾਹਰਲੇ ਜ਼ਖਮ ਆ, ਇਹਨਾਂ ਲਈ ਹੋਰ ਤਰ੍ਹਾਂ ਦੇ ਟਰੀਟਮੈਂਟ ਆ।
ਅੱਛਾ,
ਥੋੜ੍ਹਾ ਥੋੜ੍ਹਾ ਇਹਨਾਂ ਦਾ ਫਰਕ ਵਖਰੇਵਾਂ ਆ ਜਾਂਦਾ।
ਹੂੰ।
ਦੋ ਤਰ੍ਹਾਂ ਦੀ ਹੋਣ ਕਾਰਨ ਜ਼ਖਮਾਂ ਦਾ ਦੋਨੇ ਤਰ੍ਹਾਂ ਨਾਲ ਡਿਵੈਲਪ ਕਰਨੇ ਪੈਂਦੇ ਆ, ਕਿਸ ਤਰ੍ਹਾਂ ਦਾ ਇਲਾਜ ਕਿਸ ਤਰ੍ਹਾਂ ਕਰਨਾ।
ਸਤਨਾਮ ਸਿੰਘ ਜੀ, ਕਿੱਦਾਂ ਫਿਰ ਇਲਾਜ ਆਪ ਕਰਦੇ ਹੋ ਜਾਂ ਡਾਕਟਰ ਦੀ ਸਲਾਹ, ਡਾਕਟਰ ਨੂੰ ਬੁਲਾਉਂਦੇ ਹੋ ਇੱਥੇ ਫਿਰ ਫਾਰਮ ਦੇ ਉੱਤੇ?
ਦੇਖੋ, ਪਚਾਨਵੇਂ ਪਰਸੈਂਟ ਤਾਂ ਸਾਨੂੰ ਐਕਸਪੀਰੀਅੰਸ ਹੋ ਗਿਆ, ਭਾਵੇਂ ਐਂਟੀਬਾਇਓਟਿਕ ਡਾਕਟਰ ਦੀ ਰਾਏ ਨਾਲ ਵੀ ਲਾਉਂਦੇ ਆ, ਪੰਜ ਪਰਸੈਂਟ ਡਾਕਟਰ ਨਾਲ ਸਲਾਹ ਕਰ ਲਈਦੀ ਫੋਨ 'ਤੇ, ਫਿਰ ਪਚਾਨਵੇਂ ਪਰਸੈਂਟ ਇਲਾਜ ਅਸੀਂ ਆਪ ਕਰਦੇ ਹਾਂ।
ਹੂੰ
ਐਂਟੀਬਾਇਓਟਿਕ ਸਾਡੇ ਕੋਲ ਲਿਆਂਦੇ ਹੋਏ ਆ, ਪਤਾ ਹੀ ਆ ਮਾਰਕੀਟ 'ਚ ਮਿਲਦੇ ਆ ਓਪਨ, ਉਹਨਾਂ ਦੀ ਵਰਤੋਂ ਕਰਕੇ ਇਹਨੂੰ ਟਰੀਟਮੈਂਟ ਕਰ ਲਈਦੀ ਆ।
ਅੱਛਾ ਜੀ, ਹੂੰ
ਜੇ ਜ਼ਿਆਦਾ ਸੀਰੀਅਸ ਮੈਟਰ ਆ, ਫਿਰ ਅਸੀਂ ਡਾਕਟਰ ਦੀ ਸਲਾਹ ਲੈਂਦੇ ਹਾਂ।
ਹੂੰ
ਡਾਕਟਰ ਵੈਸੇ ਰੂਟੀਨ 'ਚ ਸਾਡੇ ਕੋਲ ਗੇੜਾ ਮਾਰਦਾ, ਚੈੱਕਅਪ ਕਰਾਉਂਦੇ ਆ, ਪਰ ਜਾਣੀ ਪਚਾਨਵੇਂ ਪਰਸੈਂਟ ਅਸੀਂ ਫਿਰ ਆਪ ਦੀ ਆਪ ਟਰੀਟਮੈਂਟ ਕਰ ਰਹੇ ਹਾਂ, ਜਿਹਦੀ ਸਾਨੂੰ ਆਪਦੇ ਆਪ ਸਮਝ ਪੈ ਗਈ।
ਜੀ। ਸਤਨਾਮ ਸਿੰਘ ਜੀ, ਸਾਡੇ ਢਾਰਿਆਂ ਦੇ ਵਿੱਚ ਜਿਹੜੇ ਆਮ ਪਸ਼ੂ ਰੱਖੇ ਹੋਏ ਆ ਕਿਸਾਨ ਵੀਰਾਂ ਨੇ ਜਾਂ ਜਿਨ੍ਹਾਂ ਨੇ ਡੇਅਰੀ ਪਾਲਕਾਂ ਨੇ, ਤੁਸੀਂ ਜਿਵੇਂ ਡੇਅਰੀ ਫਾਰਮ ਬਣਾਇਆ ਹੋਇਆ, ਰੱਖ ਰਖਾਅ ਵੀ ਇੰਨਾ ਕੁ ਵਧੀਆ ਹੋਵੇ ਕਿ ਜ਼ਖਮ ਹੋਣ ਹੀ ਨਾ, ਇਦਾਂ ਵੀ ਹੋ ਜਾਂਦਾ ਕਦੇ?
ਹਾਂਜੀ, ਇਹ ਤਾਂ ਹੈਗਾ ਹੀ ਆ ਰੱਖ ਰਖਾਅ ਦਾ, ਪਰ ਫਿਰ ਵੀ ਕਈ ਵਾਰ ਨਾ ਖੁਰਾਂ ਦੀ ਪ੍ਰੋਬਲਮ ਆ ਜਾਂਦੀ ਆ, ਜਿਵੇਂ ਉਹਨਾਂ ਦੇ ਡੰਗਰਾਂ ਦੇ ਖੁਰ ਖਰਾਬ ਹੋ ਜਾਂਦੇ ਆ, ਉਹ ਤੁਹਾਨੂੰ ਹਰ ਛੇ ਮਹੀਨੇ ਬਾਅਦ ਉਹਨਾਂ ਦੀ ਉਹਨਾਂ ਨੂੰ ਸਾਫ਼ ਕਰਾਉਣਾ ਪੈਂਦਾ, ਥੱਲਿਓਂ ਬਣਾਉਣੇ ਪੈਣਗੇ।
ਹੂੰ ਹੂੰ ਜੀ ਹਾਂ,
ਕਾਰੀਗਰ ਬੰਦਾ ਬਣਾਉਂਦਾ, ਹਰੇਕ ਬੰਦਾ ਤਾਂ ਬਣਾ ਨਹੀਂ ਸਕਦਾ, ਅਸੀਂ ਨਹੀਂ ਬਣਾ ਸਕਦੇ।
ਨਹੀਂ ਬਣਾ ਸਕਦੇ।
ਖੁਰਾਂ ਵਾਲੇ ਵੀ ਗਿਣਤੀ ਦੇ ਬੰਦੇ ਹੀ ਆ ਜਿਹੜੇ ਖੁਰਾਂ ਦਾ ਕੰਮ ਕਰਦੇ ਆ, ਉਹ ਲਿਆ ਕੇ ਖੁਰ ਬਣਾਉਣੇ ਪੈਂਦੇ।
ਠੀਕ ਹੈ ਜੀ,
ਪਰ ਜੇ ਹੁਣ ਖੁਰ ਅਸੀਂ ਆਹ ਬਰਸਾਤੀ ਟਾਈਮ 'ਚ ਬਣਵਾਵਾਂਗੇ, ਉਹ ਜ਼ਖਮ ਬਣ ਜਾਣਗੇ।
ਬਣ ਜਾਣਗੇ।
ਅਤੇ ਇਹ ਵੀ ਸੁੱਕੇ ਟਾਈਮ ਹੀ ਚੀਜ਼ ਕਰਾਉਣੇ ਚਾਹੀਦੇ ਆ, ਇਹਨਾਂ ਦਿਨਾਂ 'ਚ ਨਹੀਂ ਇਹ ਛੇੜਨਾ ਛਾੜ ਕਰਨਾ ਚਾਹੀਦਾ। ਜੇ ਡੰਗਰ ਲੰਗ ਮਾਰਦਾ ਤਾਂ ਸੁੱਕੇ ਟਾਈਮ ਦੇ ਵਿੱਚ ਉਸ ਉਸ ਵੇਲੇ ਇਹਦੀ ਰਿਪੇਅਰ ਕਰਾਓ ਖੁਰਾਂ ਦੀ, ਖੁਰ ਬਣਵਾਓ, ਤਾਂ ਹੀ ਉਹ ਛੇਤੀ ਸੁੱਕ ਜਾਣਗੇ। ਆਹ ਮੌਸਮ ਬਰਸਾਤੀ ਖਰਾਬ ਕਰਦਾ ਇਹਨਾਂ ਨੂੰ।
ਅੱਛਾ, ਗੱਲ ਇਹ ਆ ਵੀ ਦੇਖੋ ਇਹਨਾਂ ਦਿਨਾਂ ਦੇ ਵਿੱਚ ਨਾ ਮੱਖੀ ਮੱਛਰ ਬੜਾ ਹੋ ਜਾਂਦਾ ਆ, ਕੀ ਕਹਿਣਾ ਚਾਹੋਗੇ ਇਹਦੇ ਸੰਬੰਧੀ? ਕੀ ਬਿਮਾਰੀਆਂ ਉਹ ਫੈਲਾਉਂਦਾ ਆ ਮੱਛਰ ਅੱਗੇ? ਤੁਹਾਡਾ ਤਾਂ ਤਜਰਬਾ ਬਹੁਤ ਵੱਡਾ ਆ, ਸਾਡੇ ਕਿਸਾਨ ਵੀਰਾਂ ਨਾਲ ਸਾਂਝਾ ਕਰੋ।
ਨਹੀਂ, ਮੱਛਰ ਤਾਂ ਹੁਣ ਜੇ ਆਪਾਂ ਘਰੇਲਾ ਇਨਸਾਨ ਵੀ ਆ, ਇਨਸਾਨਾਂ ਨੂੰ ਵੀ ਮੱਛਰ ਦਾ ਬਿਮਾਰੀ ਵਧਾਉਂਦਾ, ਉਸ ਤਰ੍ਹਾਂ ਇੱਥੇ ਵੀ ਆ, ਪਰ ਉਹਦੇ ਲਈ ਪ੍ਰਬੰਧ ਕਰਨੇ ਪੈਂਦੇ ਆ।
ਹਾਂਜੀ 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 ਬਿਲਕੁਲ।
ਕੁਛ ਤਾਂ ਦਵਾਈਆਂ ਅਸੀਂ ਸਪਰੇਅ ਕਰਦੇ ਹਾਂ ਫਰਸ਼ 'ਤੇ ਰਾਤ ਨੂੰ, ਫਿਰ ਧੂਣੀ ਵੀ ਲਾ ਲਈਦੀ ਆ ਜਿਹੜਾ ਮੱਛਰ ਨਾ ਆਵੇ।
ਹੂੰ ਜੀ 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 ਹਾਂ ਜੀ
ਪੱਖੇ ਲੱਗੇ ਆ ਵੱਡੇ, ਉਹ ਹਵਾ ਮਾਰਦੇ ਆ, ਮੱਛਰ ਦਾ ਅਸਰ ਨਾ ਹੋਵੇ।
ਜੀ।
ਅਤੇ ਸੈੱਲ ਘੱਟ ਹੋਵੇ, ਸੈੱਲ ਘੱਟ ਹੋ ਤਾਂ ਮੱਛਰ ਵੀ ਘੱਟ ਪੈਦਾ ਹੋਊ।
ਅੱਛਾ ਸਤਨਾਮ ਸਿੰਘ ਜੀ, ਬਹੁਤ ਵਧੀਆ ਸਾਨੂੰ ਜਾਣਕਾਰੀ ਤੁਸੀਂ ਦਿੱਤੀ ਹੈ, ਤੁਹਾਡਾ ਇੰਨੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਪਿਆਰੇ ਕਿਸਾਨ ਵੀਰੋ ਤੇ ਪਸ਼ੂ ਪਾਲਕ ਵੀਰੋ, ਸਾਡਾ ਅੱਜ ਦਾ ਵਿਸ਼ਾ ਸੀ ਬਰਸਾਤਾਂ ਦੇ ਮੌਸਮ ਵਿੱਚ ਪਸ਼ੂਆਂ ਦੇ ਜ਼ਖਮਾਂ ਦਾ ਪ੍ਰਬੰਧਨ। ਇਸੇ ਹੀ ਵਿਸ਼ੇ ਤੇ ਮਾਹਿਰ ਦੇ ਵੱਲੋਂ ਖਾਸ ਜਾਣਕਾਰੀ ਸਾਂਝੀ ਕੀਤੀ ਗਈ ਹੈ। ਸਫਲ ਪਸ਼ੂ ਪਾਲਕ ਵੀਰਾਂ ਨੇ ਆਪਣਾ ਤਜਰਬਾ ਵੀ ਸਾਂਝਾ ਕੀਤਾ ਹੈ। ਤਾਂ ਫਿਰ ਬਰਸਾਤਾਂ ਦੇ ਮੌਸਮ ਦੇ ਵਿੱਚ ਪਸ਼ੂਆਂ ਦੇ ਜ਼ਖਮਾਂ ਦਾ ਸਹੀ ਤਰ੍ਹਾਂ ਦੇ ਨਾਲ ਪ੍ਰਬੰਧਨ ਕਰਕੇ ਪਸ਼ੂਆਂ ਦੇ ਕਿੱਤੇ ਤੋਂ, ਪਸ਼ੂਆਂ ਦੇ ਦੁੱਧ ਉਤਪਾਦਨ ਤੋਂ ਬਹੁਤ ਜ਼ਿਆਦਾ ਲਾਭ ਕਮਾਇਆ ਜਾ ਸਕਦਾ ਹੈ। ਉਮੀਦ ਕਰਦੇ ਹਾਂ ਕਿ ਅੱਜ ਦੇ ਪ੍ਰੋਗਰਾਮ ਦੇ ਵਿੱਚ ਸਾਂਝੀ ਕੀਤੀ ਗਈ ਜਾਣਕਾਰੀ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਨਾਲ ਹੀ ਤੁਹਾਡੇ ਲਈ ਫਾਇਦੇਮੰਦ ਵੀ ਸਾਬਿਤ ਹੋਵੇਗੀ। ਅਗਲੇ ਪ੍ਰੋਗਰਾਮ ਦੇ ਵਿੱਚ ਨਵਾਂ ਵਿਸ਼ਾ ਤੇ ਨਵੀਂ ਜਾਣਕਾਰੀ ਲੈ ਕੇ ਫਿਰ ਤੋਂ ਤੁਹਾਡੇ ਰੂਬਰੂ ਹੋਵਾਂਗੇ। ਫਿਲਹਾਲ ਦੇ ਲਈ ਜਸਬੀਰ ਕੌਰ ਜੱਸੀ ਨੂੰ ਦਿਓ ਇਜਾਜ਼ਤ। ਧੰਨਵਾਦ।